ਜਿਹੜੇ ਸਾਡੇ ਤੋਂ ਬਾਈਪਾਸ ਨਿਕਲ ਰਿਹਾ, ਬਿਆਸੀ ਲੱਖ ਰੁਪਏ ਜ਼ਮੀਨ ਦਾ ਮੁਆਵਜ਼ਾ ਦਿੱਤਾ ਗਿਆ, ਘੱਟੋ ਘੱਟ ਤੇਈ ਘਰ ਉਜੜਦੇ ਆ। ਸਿਰਫ ਸਾਡੇ ਲੋਕਾਂ ਕੋਲ ਦੋ ਦੋ ਕਿੱਲੇ, ਡੇਢ ਡੇਢ ਕਿੱਲਾ ਜ਼ਮੀਨ ਆ ਸਾਰਿਆਂ ਕੋਲ। ਹੁਣ ਸਰਕਾਰ ਇੱਥੋਂ ਬਾਈਪਾਸ ਕੱਢ ਰਹੀ ਆ, ਸਰਕਾਰ ਕਹਿੰਦੀ ਤੁਹਾਨੂੰ ਕੁਛ ਨਹੀਂ ਦੇਣਾ ਸੀ।
ਸੱਪਾਂ ਦੀਆਂ ਸਿਰੀਆਂ ਸੀ ਮੱਧ ਮੱਧ ਕੇ ਅਸੀਂ ਸਾਰਾ ਕੁਝ ਆਬਾਦ ਕੀਤੀ। ਸਾਡੀ ਰੋਟੀ ਰੋਜੀ ਜਿਹੜੀ ਸੀ ਨਾ ਉਹ ਖੋਹਣ ਲੱਗੇ ਆ। ਅਸੀਂ ਇੱਥੇ ਮਰ ਜਾਵਾਂਗੇ ਤੇ ਅਸੀਂ ਨਾ ਜਾਨਾਂ ਦੇ ਦਿਆਂਗੇ, ਅਸੀਂ ਹੱਕਾਂ ਦਾ ਲੈ ਕੇ ਅਸੀਂ ਕਬਜ਼ਾ ਨਹੀਂ ਛੱਡਾਂਗੇ, ਨਹੀਂ ਛੱਡਾਂਗੇ।
ਖੋਵਣ ਦੇ- ਦੇਣੀ ਨਹੀਂ, ਅਸੀਂ ਇੱਥੇ ਮਰ ਜਾਵਾਂਗੇ, ਮਿੱਟੀ 'ਚ ਹੀ ਮਿਲ ਜਾਵਾਂਗੇ, ਪ- ਪਹਿਲਾਂ ਮਰਾਂਗੇ। ਸਾਡੇ ਸੀਨੇ 'ਚ ਗੋਲੀ ਮਾਰਨ, ਮਾਰ ਕੇ ਤਾਂ ਭਾਵੇਂ ਲੈ ਜਾਣ, ਐਵੇਂ ਅਸੀਂ ਨਹੀਂ ਛੱਡਣੀ।
ਅਸੀਂ ਭਾਵੇਂ ਮਰ ਜਾਈਏ, ਭਾਵੇਂ ਸਾਡੇ ਉਤਦੀ ਲਗਾ ਦੇਵਣ, ਅਸੀਂ ਮੈਂ ਅੱਗੇ ਖੜਾਂਗੀ।
ਸਤਾਈ ਅਠਾਈ ਸੌ ਕਿੱਲਾ ਜ਼ਮੀਨ ਆ ਜਿਹੜੀ ਕਿ ਆਬਾਦ ਕਰ ਪੰਜ ਸੱਤ ਪਿੰਡ ਹੈ। ਏਡੀਸੀ ਨੇ ਇਹ ਕੀਤਾ ਵੀ ਤੁਸੀਂ ਜ਼- ਜ਼ਮੀਨ ਦਾ ਮੁਆਵਜ਼ਾ ਮੰਗਦੇ ਹੋ, ਅਸੀਂ ਤਾਂ ਤੁਹਾਡੇ ਸਾਰਾ ਪਰਿਵਾਰ ਜਿਹੜੇ ਘਰ ਬਾਰ ਆ ਤੁਹਾਨੂੰ ਸਾਰੇ ਉਜਾੜ ਕੇ ਤੁਹਾਨੂੰ ਭਜਾ ਦੇਣਾ ਇੱਥੋਂ, ਪਾਕਿਸਤਾਨ ਚਲੇ ਜਾਓ।
ਇਹ ਗੱਲ ਕਹਿ
ਹਾਂਜੀ ਹਾਂਜੀ, ਕਹਿੰਦੇ ਤੁਸੀਂ ਪਾਕਿਸਤਾਨ ਲੰਘ ਜਾਣਾ ਤਾਂ।
ਗੁਜ਼ਾਰਾ ਔਖਾ ਗਾ, ਚਿੜੀ ਆਲਣਾ ਨਹੀਂ ਛੱਡ ਸਕਦੀ ਤੇ ਅਸੀਂ ਕਿਵੇਂ ਘਰ ਛੱਡ ਕੇ ਜਾਈਏ? ਸੜਕਾਂ ਤੇ ਬਵਾਂਗੇ, ਰੁਲਾਂਗੇ, ਬੱਚੇ ਰੁਲਣਗੇ, ਅਸੀਂ ਰੁਲਾਂਗੇ, ਕਿਵੇਂ ਕਰਾਂਗੇ? ਗੁਜ਼ਾਰਾ ਔਖਾ ਹੋਊਗਾ। ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ।
ਅਸੀਂ ਭੁੱਖ ਹੜਤਾਲਾਂ ਵੀ ਕਰਾਂਗੇ, ਭੁੱਖੇ ਵੀ ਰਵਾਂਗੇ, ਡਾਂਗਾਂ ਵੀ ਖਾਵਾਂਗੇ, ਜੋ ਕੁਛ ਗੋਲੀਆਂ ਵੀ ਖਾਵਾਂਗੇ, ਸਭ ਕੁਛ ਕਰਾਂਗੇ।
ਸਾਨੂੰ ਸਾਰੀਆਂ ਸਰਕਾਰਾਂ ਹੀ ਇਹ ਲਾਰਾ ਲਾਉਂਦੀ ਰਹੀਆਂ ਜੀ, ਤੁਹਾਨੂੰ ਪੱਕੀ ਕਰ ਦਿਆਂਗੇ, ਪੱਕੀ ਕਰ ਦਿਆਂਗੇ। ਪਹਿਲਾਂ ਅਕਾਲੀ ਪਾਰਟੀ ਆਈ, ਫਿਰ ਕਾਂਗਰਸ ਆਈ, ਹੁਣ ਆਮ ਆਦਮੀ ਪਾਰਟੀ। ਸਾਨੂੰ ਇਹੀ ਵਿਸ਼ਵਾਸ ਦਿਵਾਉਂਦੇ ਰਹੇ ਵੀ ਤੁਹਾਡੀ ਜ਼ਮੀਨ ਪੱਕੀ ਕਰਾਂ, ਪਰ ਹੁਣ ਸਾਨੂੰ ਮਰਨ ਤੇ ਤੁਲੇ ਹੋਏ ਆ ਜੀ ਵੀ ਸਾਡੀ ਆ ਕਿੱਲਾ ਕਿੱਲਾ ਪੈਲੀ ਆਉਂਦੀ, ਅਸੀਂ ਜਾਵਾਂਗੇ ਕਿੱਥੇ? ਵੋਟਾਂ ਵੇਲੇ ਇਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਸਾਰੀ ਤੁਹਾਡੀ ਰਜਿਸਟਰੀ ਕਰਕੇ ਤੁਹਾਡੀ ਪੱਕੀ ਕਰਕੇ ਦੇਵਾਂਗੇ, ਤੁਹਾਡਾ ਇੱਕ ਰੁਪਈਆ ਨਹੀਂ ਲੱਗੂਗਾ, ਪਰ ਅੱਜ ਕਹਿੰਦੇ ਅਸੀਂ ਬਾਈਕਾਟ ਨੇ, ਤੁਹਾਨੂੰ ਇੱਕ ਰੁਪਈਆ ਦੇਣਾ ਨਹੀਂ।
ਐਮਐਲਏ, ਐਮਪੀ ਜੋ ਵੀ ਇੱਥੋਂ ਦੇ ਬੰਦੇ ਆ, ਸਾਨੂੰ ਲਾਰੇ ਲਾ ਕੇ ਤੁਰ ਜਾਂਦੇ ਆ। ਪਹਿਲੀ ਗੱਲ ਤਾਂ ਸਾਡੇ ਮੁਜ਼ਾਹਰੇ ਗਲਤ ਆ, ਅਸੀਂ ਇਲੈਕਸ਼ਨਾਂ ਤੇ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ।
ਇੱਥੇ ਕੋਈ ਵੀ ਵੱਡਾ ਕਿਸਾਨ ਨਹੀਂ ਆ, ਛੋਟੇ ਛੋਟੇ ਕਿਸਾਨ ਆ, ਦੋ ਦੋ ਚਾਰ ਚਾਰ ਕਿੱਲਿਆਂ ਵਾਲੇ, ਜਿਹੜੇ ਪਿਛਲੇ ਨੱਬੇ ਸਾਲਾਂ ਤੋਂ ਇੱਥੇ ਰਹਿ ਰਹੇ ਆ, ਆਪਦੀ ਜ਼ਿੰਦਗੀ ਬਸਰ ਕਰ ਰਹੇ ਆ। ਤੇ ਹੁਣ ਮਤਲਬ ਜਦੋਂ ਇਹੋ ਜਿਹੇ ਫਰਮਾਨ ਜਾਰੀ ਹੁੰਦੇ ਆ ਤਾਂ ਇਹ ਲੋਕ ਜਾਣ ਕਿੱਥੇ? ਕੀ ਇਹ ਲੋਕ ਇਸ ਦੇਸ਼ ਦਾ ਹਿੱਸਾ ਨਹੀਂ ਆ?
RMB television ਦੇਖ ਰਹੇ ਹੋ, ਮੈਂ ਹਾਂ jass grewal. ਮੇਰੇ ਪਿੱਛੇ ਸੰਘਰਸ਼ੀ ਲੋਕਾਂ ਦਾ ਏਕਾ ਆ। ਇਹ ਉਹ ਸੰਘਰਸ਼ੀ ਲੋਕ ਨੇ ਜਿਹੜੇ ਆਪਣੀਆਂ ਜ਼ਮੀਨਾਂ ਦੇ ਲਈ ਸੜਕਾਂ ਤੇ ਨੇ। ਇਹ ਉਹ ਸੰਘਰਸ਼ੀ ਲੋਕ ਨੇ ਜਿਹੜੇ ਆਪਣੇ ਹੱਕ ਦੇ ਲਈ ਸੜਕਾਂ ਤੇ ਨੇ। ਕਿਉਂ ਇਹਨਾਂ ਦੀਆਂ ਜ਼ਮੀਨਾਂ ਜਾ ਰਹੀਆਂ ਨੇ? ਕਿਉਂ ਇਹਨਾਂ ਦੇ ਘਰ ਜਾ ਰਹੇ ਨੇ? ਸਰਕਾਰ ਕਹਿੰਦੀ ਹੈ ਕਿ ਸਾਨੂੰ ਜ਼ਮੀਨਾਂ ਦਿਓ, ਪਰ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਬਣਦਾ ਮੁਆਵਜ਼ਾ ਸਰਕਾਰ ਜਿਹੜੀ ਆ ਉਹ ਨਹੀਂ ਦੇ ਰਹੀ। ਗੱਲਬਾਤ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਹਰ ਅ, ਕਿਸਾਨ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ, ਹਰ ਉਸ ਅ, ਸੰਘਰਸ਼ੀ ਯੋਧੇ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਇੱਥੇ ਬੈਠੇ ਨੇ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੇ ਲਈ। ਇੱਥੇ ਤੁਸੀਂ ਬੱਚੇ ਵੀ ਦੇਖ ਰਹੇ ਹੋ, ਬੁੱਢੇ ਵੀ ਦੇਖ ਰਹੇ ਹੋ, ਨਾਲ ਦੀ ਨਾਲ ਬਜ਼ੁਰਗ ਵੀ ਦੇਖ ਰਹੇ ਹੋ, ਨਾਲ ਜਿਹੜੀਆਂ ਮਾਵਾਂ ਭੈਣਾਂ ਜਿਹੜੇ ਉਹ ਸਾਰੇ ਦੇਖ ਰਹੇ ਹੋ। ਭਾਵ ਹਰ ਕੋਈ ਜਿਹੜਾ ਇਸ ਸੰਘਰਸ਼ ਦੇ ਵਿੱਚ ਉਹ ਕੁੱਦਿਆ ਹੋਇਆ। ਸਭ ਤੋਂ ਪਹਿਲਾਂ ਕਿਉਂ ਬੈਠੇ ਨੇ, ਕਾਰਨ ਕੀ ਹੈ, ਉਸ ਦੇ ਬਾਰੇ ਦੇ ਵਿੱਚ ਜਿਹੜੀ ਇੱਕ ਜਾਣਕਾਰੀ ਜ਼ਰੂਰ ਲੈ ਲਈਏ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸਿਓ ਕਿ ਅੱਜ ਇਹ ਬੈਠੇ ਨੇ, ਤਕਰੀਬਨ ਤਿੰਨ ਤੋਂ ਚਾਰ ਦਿਨ ਹੋ ਗਏ ਨੇ, ਕਾਰਨ ਕੀ ਹੈ, ਕਿਸ ਕਾਰਨ ਕਰਕੇ ਇਹ ਬੈਠੇ ਹੋ?
ਸਾਥੀਓ, ਕਾਰਨ ਸਾਡਾ ਇਹ, ਅਸੀਂ ਲੋਕਾਂ ਨੇ ਜ਼ਮੀਨ ਨੇ ਆਬਾਦ ਕੀਤਾ ਪਹਿਲਾਂ ਉੱਨੀ ਸੌ ਛੱਤੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਦੀ ਜਦੋਂ ਪਾਕਿਸਤਾਨ ਦੀ ਵੰਡ ਹੋਈ, ਹਿੰਦੁਸਤਾਨ ਦੀ ਵੰਡ ਹੋਈ, ਪਾਕਿਸਤਾਨ ਤੋਂ ਲੋਕ ਉੱਜੜ ਕੇ ਸਰਕਾਰ ਨੇ ਲੋਕਾਂ ਨੂੰ ਇੱਥੇ ਜ਼ਮੀਨ ਦਿੱਤੀ ਵੀ ਇਸ ਨੂੰ ਆਬਾਦ ਕਰੋ, ਜ਼ਮੀਨ ਨੂੰ ਬੰਜਰ ਨੂੰ ਪੁੱਟ ਕੇ ਕੋਈ ਇੱਥੇ ਸੀਡ ਬੀਜ ਤਿਆਰ ਕਰਨਾ ਹੁੰਦਾ, ਬੀਜ ਕਰਨ ਵਾਸਤੇ ਲੋਕਾਂ ਨੂੰ ਇੱਥੇ ਲਿਆਂਦਾ ਵੀ ਤੁਹਾਨੂੰ ਵੀ ਅਸੀਂ ਖਰਚਾ ਦੇਵਾਂਗੇ ਕਰਕੇ ਲੋਕਾਂ ਨੇ ਬੰਜਰ ਜ਼ਮੀਨ ਨੂੰ ਪੁੱਟ ਕੇ ਆਬਾਦ ਕੀਤਾ ਔਰ ਸਰਕਾਰ ਨੂੰ ਅਸੀਂ ਸੀਡ ਬਣਾ ਕੇ ਦਿੰਦੇ ਰਹੇ, ਜਿਹੜਾ ਕਿ ਹਿੰਦੁਸਤਾਨ ਦੇ ਸਾਰੇ ਇਲਾਕੇ ਦੇ ਵਿੱਚ ਸਾਡਾ ਸੀਡ ਜਾਂਦਾ ਰਿਹਾ। ਪਰ ਸਰਕਾਰ ਜਦੋਂ ਸਾਡੇ ਮਿਹਨਤਕਸ਼ ਲੋਕਾਂ ਨੂੰ, ਮਜ਼ਦੂਰ ਕਰ ਲੋਕਾਂ ਨੂੰ ਕੁਝ ਕੋਈ ਮੁਆਵਜ਼ਾ ਪੂਰਾ ਨਾ ਦੇਣ ਕਰਕੇ ਲੋਕਾਂ ਨੇ ਉਦੋਂ ਸੰਘਰਸ਼ ਕਰਨਾ ਚਾਲੂ ਕਰਤਾ। ਕਿਹੜੀ ਮੈਨੇਜਮੈਂਟ ਸਾਡੇ ਕੋਲ ਲੈਂਦੀ ਸੀ ਉਹ ਬੇਈਮਾਨ ਸੀ, ਕਰਪਟ ਸੀ, ਔਰ ਜਿਹੜੇ ਮੰਤਰੀ ਸੀ ਉਹ ਹਿੱਸਾ ਲੈ ਕੇ ਸਾਡੇ ਜਿਹੜੇ ਮਿਹਨਤ ਸੀ ਆਪ ਲੁੱਟ ਕੇ ਖਾ ਜਾਂਦੇ ਸਨ। ਪਰ ਲੋਕਾਂ ਨੇ, ਸਾਡੇ ਬਜ਼ੁਰਗਾਂ ਨੇ, ਜਿਵੇਂ ਸਾਡੇ ਕਾਮਰੇਡ ਬਜ਼ੁਰਗ ਜਿੰਨੇ ਵੀ ਪੁਰਾਣੇ ਹੋਏ ਆ, ਕਾਮਰੇਡ ਕਰਤਾਰ ਸਿੰਘ ਆ, ਰਾਜਾ ਰਾਮ ਜੀ ਹੋਏ ਆ ਜਾਂ ਪੂਰਨ ਸਿੰਘ ਸਰਪੰਚ ਹੋਏ ਆ, ਇਹਨਾਂ ਨੇ ਬੜਾ ਸੰਘਰਸ਼ ਕੀਤਾ ਔਰ ਲੋਕਾਂ ਜਿਹੜੀ ਸਰਕਾਰ ਦੇ ਖਿਲਾਫ ਲੜੇ। ਔਰ ਪਹਿਲਾਂ ਸਾਡੇ ਅੱਧ ਦੀ ਵੰਡ ਸੀ, ਫਿਰ ਅਸੀਂ ਲੜਾਈ ਲੜਨ ਤੋਂ ਬਾਅਦ ਅਸੀਂ ਦੋ ਹਿੱਸੇ ਅਸੀਂ ਕਿਸਾਨਾਂ ਦੇ ਹੱਕ 'ਚ ਲਾਏ, ਇੱਕ ਹਿੱਸਾ ਅਸੀਂ ਸਰਕਾਰ ਨੂੰ ਮੈਨੇਜਮੈਂਟ ਨੂੰ ਦਿੰਦੇ ਰਹੇ। ਪਰ ਜਦੋਂ ਉਸ ਤੋਂ ਬਾਅਦ ਵੀ ਸਰ ਮੈਨੇਜਮੈਂਟ ਨੇ ਸਾਡੇ ਉੱਤੇ ਹੋਰ ਕੁਝ ਹਰਕਤਾਂ ਕਰਨ ਲੱਗੀ ਔਰ ਉਹਨਾਂ ਨੇ ਸਾਡੇ ਕਨਕੂਤ ਸਿਸਟਮ ਲਾਗੂ ਕਰਤਾ। ਕਨਕੂਤ ਦਾ ਮਤਲਬ ਇੱਕ ਕਿੱਲੇ ਦੇ ਵਿੱਚੋਂ ਕਣਕ ਚਾਲੀ ਮਣ ਤੁਸੀਂ ਲਿਆ ਕੇ ਸਾਨੂੰ ਦਿਓ, ਅਸੀਂ ਤੁਹਾਡੇ ਕੋਲ ਹਿੱਸਾ ਮੰਗਾਂਗੇ, ਚਾਲੀ ਮਣ ਦੇ ਹਿਸਾਬ ਦਾ ਹਿੱਸਾ ਲਾਂਗੇ। ਜੇ ਤੁਹਾਡੀ ਪੰਜਾਹ ਮਣ ਹੁੰਦੀ ਆ ਫਿਰ ਅਸੀਂ ਫਿਰ ਵੀ ਹਿੱਸਾ ਵੰਡ ਲਾਂਗੇ, ਜੇ ਤੁਹਾਡੀ ਵੀਹ ਮਣ ਕਣਕ ਹੁੰਦੀ ਆ ਅਸੀਂ ਚਾਲੀ ਮਣ ਦੇ ਇੱਕ ਹਿੱਸਾ ਲਵਾਂਗੇ। ਉਹਨੂੰ ਕਨਕੂਤ ਸਿਸਟਮ ਕਹਿੰਦਾ। ਜਦੋਂ ਲੋਕਾਂ ਦੇ ਜਦੋਂ ਦਬਾਅ ਪੈਂਦਾ, ਇਹ ਚਾ ਉਦੋਂ ਵੀਹ ਪੱਚੀ ਮਣ ਹੀ ਕਣਕ ਹੁੰਦੀ ਸੀ ਕਿੱਲੇ ਦੇ ਉਸ ਜ਼ਮਾਨੇ 'ਚ। ਉਦੋਂ ਲੋਕਾਂ ਨੇ ਫਿਰ ਲੜਾਈ ਲੜੀ। ਲੜਨ ਤੋਂ ਬਾਅਦ ਅਸੀਂ ਐਸ ਡੀ ਐਮ ਸਾਹਿਬ ਫਾਜ਼ਿਲਕਾ ਜਾ ਕੇਸ ਕੀਤਾ। ਉਹ ਐਸ ਡੀ ਐਮ ਸਾਹਿਬ ਨੇ ਇਹ ਫੈਸਲਾ ਲਿੱਤਾ ਵੀ ਬੰਨੇ ਦੀ ਵੰਡ ਦੇ ਉੱਤੇ ਇਹਨਾਂ ਦੇ ਕੋਲ ਇੱਕ ਹਿੱਸਾ ਸਰਕਾਰ ਜਿਹੜੇ ਮੈਨੇਜਮੈਂਟ ਹੈ ਤੇ ਚੱਕ ਕੇ ਲੈ ਜਾਵੇ, ਦੋ ਹਿੱਸੇ ਮਜ਼ਾਰੇ ਆਪਦੇ ਕੋਲ ਰੱਖਣਗੇ। ਪਰ ਮੈਨੇਜਮੈਂਟ ਨੇ ਉਦੋਂ ਨਾ ਸਾਡੇ ਕੋਲ ਚੱਕਣ ਗਈ। ਅੱਜ ਤੱਕ ਅਠਾਹਠ ਤੋਂ ਲੈ ਕੇ ਮਜ਼ਾਰੇ ਆਪਣੀ ਖਾ ਰਹੇ ਆ, ਰੋਟੀ ਪਾਣੀ ਆਪਦਾ ਪਰਿਵਾਰ ਪਾਲ ਰਿਹਾ, ਪ੍ਰੋਵੇਸ਼ਨ ਕਰ ਰਹੇ ਆ। ਇਸ ਤੋਂ ਬਾਅਦ ਉਸ ਤੋਂ ਬਾਅਦ ਜੋ ਸਰਕਾਰ ਨੇ ਸਾਡੇ ਉੱਤੇ ਕੁਹਾੜਾ ਚੱਕ ਰਿਹਾ ਸੀ, ਲਗਾਤਾਰ ਸਰਕਾਰਾਂ ਨੂੰ ਕਹਿੰਦੇ ਰਹੇ ਵੀ ਸਾਡੀ ਜ਼ਮੀਨਾਂ ਨੂੰ ਪੱਕਾ ਕੀਤਾ ਜਾਵੇ, ਕਿਉਂਕਿ ਆਬਾਦ ਕਰ ਜਿਵੇਂ ਸਰਕਾਰ ਦੇ ਸਰਪਲਸ ਦਾ ਕਾਨੂੰਨ ਬਣਿਆ, ਮਜ਼ਾਰੇ ਦੀ ਵੰਡ ਦਾ ਹੋਇਆ, ਅਸੀਂ ਸਰਕਾਰ ਦੇ ਮਜ਼ਾਰੇ ਆ, ਸਾਡਾ ਜਿਵੇਂ ਲੋਕਾਂ ਦੇ ਪਹਿਲੇ ਪੱਕੇ ਕੀਤੀਆਂ ਐਵੇਂ ਜ਼ਮੀਨਾਂ ਸਾਡੀ ਪੱਕੇ ਕੀਤੀ ਜਾਣ। ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਸੰਘਰਸ਼ ਅਸੀਂ ਕਾਫੀ ਲੜਦੇ ਰਹੇ, ਪਰ ਹੁਣ ਸਰਕਾਰ ਨੇ ਸਾਡੇ ਉੱਤੇ ਕੁਹਾੜਾ ਚਲਾਇਆ। ਪਹਿਲਾਂ ਸਾਡੇ ਰਕਬੇ ਦੇ ਆਹ ਲਾਈਨ ਕੱਢੀ ਜਿਹੜੀ ਕੇਂਦਰ ਸਰਕਾਰ ਨੇ ਕਿ ਪੰਜਾਬ ਸਰਕਾਰ ਦੇ ਖਾਤੇ 'ਚ ਪੈਸੇ ਪਾਤੇ ਸਨ।
ਜਿਹੜੀ ਆ ਰੇਲਵੇ ਲਾਈਨ।
ਹਾਂਜੀ ਹਾਂਜੀ ਖਾਤੇ 'ਚ ਪੈਸੇ ਪਾ ਦਿੱਤੇ ਸਨ, ਪਰ ਸਰਕਾਰ ਨੇ ਸਾਡੇ ਲੋਕਾਂ ਨੂੰ ਬਹੁਤ ਘੱਟ ਪੈਸੇ ਦਿੱਤਾ, ਜਿਹੜਾ ਕਿ ਪੈਂਤੀ ਪੈਂਤੀ ਸੈਂਤੀ ਸੈਂਤੀ ਹਜ਼ਾਰ ਰੁਪਇਆ।
ਹਾਂ,
ਸਾਡੀ ਉਦੋਂ ਵੀ ਲੜਾਈ ਤਿੱਖੀ ਹੋ ਬਹੁਤ ਤਿੱਖੀ ਹੋ ਚੱਲੀ ਸੀ, ਪਰ ਸਰਕਾਰ ਦੇ ਵਿੱਚ ਜਿਹੜੇ ਐਮ ਐਲ ਏ ਹੁੰਦੇ ਆ ਜਾਂ ਹੋਰ ਹੁੰਦੇ ਆ, ਲੋਕਾਂ ਨੂੰ ਤੋੜਨ ਦੇ ਵਿੱਚ ਉਹਨਾਂ ਦੇ ਕੋਲ ਬਹੁਤ ਕੋਈ ਮੁਕਾਬਲਾ ਨਹੀਂ ਕਰ ਸਕਦਾ। ਉਸ ਸਮੇਂ ਸਾਡੇ ਸਾਡੇ ਸੰਘਰਸ਼ ਨੂੰ ਫੇਲ ਕੀਤਾ ਗਿਆ। ਹੁਣ ਅਸੀਂ ਫਿਰ ਜਿਹੜੇ ਸਾਡੇ ਤੋਂ ਬਾਈਪਾਸ ਨਿਕਲ ਰਿਹਾ, ਨੈਸ਼ਨਲ ਬਾਈਪਾਸ, ਇਹਦੀ ਕੀਮਤ ਕੇਂਦਰ ਸਰਕਾਰ ਨੇ ਅਠੱਤਰ ਲੱਖ ਰੁਪਏ ਦਿੱਤੀ ਹੈ।
ਹੂੰ
ਚਾਰ ਲੱਖ ਰੁਪਇਆ ਪੰਜਾਬ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਚਾਰ ਲੱਖ ਰੁਪਏ ਦਿੱਤਾ, ਜਿਨ੍ਹਾਂ ਦੀ ਰਜਿਸਟਰੀਆਂ ਜ਼ਮੀਨਾਂ ਦੀਆਂ ਆਸੇ-ਪਾਸੇ ਹੈਗੀਆਂ। ਬਿਆਸੀ ਲੱਖ ਰੁਪਏ ਜ਼ਮੀਨ ਦਾ ਮੁਆਵਜ਼ਾ ਦਿੱਤਾ ਗਿਆ। ਆ ਸਾਡੀ ਇਹ ਮੰਗ ਆ, ਜਿਹੜੇ ਸਾਡੇ ਮਿਹਨਤਕਸ਼ ਲੋਕ ਆ, ਘੱਟੋ ਘੱਟ ਪੰਤਾਲੀ ਚਾਲੀ ਕਿੱਲੇ ਜ਼ਮੀਨ ਜਾਂਦੀ ਆਬਾਦ ਕਰਨ ਜਿੱਥੋਂ ਕਈ ਘੱਟੋ ਘੱਟ ਤੇਈ ਘਰ ਉਜੜਦੇ ਆ। ਸਿਰਫ ਸਾਡੇ ਲੋਕਾਂ ਕੋਲ ਦੋ ਦੋ ਕਿੱਲੇ, ਡੇਢ ਡੇਢ ਕਿੱਲਾ ਜ਼ਮੀਨ ਆ ਸਾਰਿਆਂ ਕੋਲ, ਉਹ ਆਪਦੇ ਪਰਿਵਾਰ ਪਾਲ ਰਹੇ ਆ। ਹੁਣ ਸਰਕਾਰ ਇੱਥੋਂ ਬਾਈਪਾਸ ਕੱਢ ਰਹੀ ਆ, ਸਰਕਾਰ ਕਹਿੰਦੀ ਤੁਹਾਨੂੰ ਕੁਛ ਨਹੀਂ ਦੇਣਾ ਸੀ।
ਇੱਥੇ।
ਕੁਛ ਨਹੀਂ ਦੇਣਾ।
ਹਾਂਜੀ, ਪਰਸੋਂ ਚੌਥੇ ਸਾਡਾ ਇਲਾਕੇ ਦਾ ਐਮ ਐਲ ਏ ਜਿਹੜਾ ਸੰਦੀਪ ਜਾਖੜ ਵੀ ਨਾਲ ਗਿਆ ਸੀਗਾ ਔਰ ਸਾਡੇ ਪਿੰਡ ਦੇ ਲੋਕਾਂ ਨੂੰ ਲੈ ਕੇ ਗਿਆ। ਸਾਨੂੰ ਵੀ ਕਹਿੰਦਾ, ਮੈਂ ਕਹਿੰਦੀ ਤੁਸੀਂ ਜਾਓ ਜਾਖੜ ਸਾਹਿਬ ਜਾ ਕੇ ਉੱਥੇ ਸਾਨੂੰ ਪਤਾ ਜਵਾਬ ਮਿਲਿਆ। ਏ ਡੀ ਸੀ ਨੇ ਇਹ ਕੀਤਾ ਵੀ ਤੁਸੀਂ ਜ਼ਮੀਨ ਦਾ ਮੁਆਵਜ਼ਾ ਮੰਗਦੇ ਹੋ, ਅਸੀਂ ਤਾਂ ਤੁਹਾਡੇ ਸਾਰਾ ਪਰਿਵਾਰ ਜਿਹੜੇ ਘਰ ਬਾਰ ਆ ਤੁਹਾਨੂੰ ਸਾਰੇ ਉਜਾੜ ਕੇ ਤੁਹਾਨੂੰ ਭਜਾ ਦੇਣਾ ਇੱਥੋਂ, ਪਾਕਿਸਤਾਨ ਚਲੇ ਜਾਓ।
ਇਹ ਗੱਲ ਕਹਿ ਦਿੱਤੀ।
ਹਾਂਜੀ ਹਾਂਜੀ, ਕਹਿੰਦੇ ਤੁਸੀਂ ਪਾਕਿਸਤਾਨ ਲੰਘ ਜਾਣਾ।
ਹਾਂ,
ਤਾਂ ਇਹ ਸਵਾਲ ਕੇ ਫਿਰ ਸਾਨੂੰ ਗੁੱਸਾ ਆ ਗਿਆ। ਫਿਰ ਅਸੀਂ ਸੰਘਰਸ਼ ਨੂੰ ਤਿੱਖਾ ਕਰਨ ਵਾਸਤੇ ਪੱਕਾ ਮੋਰਚਾ ਲਾ ਰਿਹਾ। ਜਿੰਨਾ ਚਿਰ ਇਹ ਆਬਾਦ ਕਰ ਸਾਡੀ ਧਰਤੀ ਸਤਾਈ ਅਠਾਈ ਸੌ ਕਿੱਲਾ ਜ਼ਮੀਨ ਆ ਜਿਹੜੀ ਕਿ ਆਬਾਦ ਕਰ ਪੰਜ ਸੱਤ ਪਿੰਡ ਹੈ। ਅਸੀਂ ਇਹ ਚਾਹੁੰਦੇ ਵੀ ਸਾਡੇ ਲੋਕਾਂ ਨੂੰ ਪਹਿਲਾਂ ਤੇ ਮਾਲਕੀ ਹੱਕ ਦਿਓ, ਫਿਰ ਮਾਲਕੀ ਹੱਕ ਦੇਣ ਤੋਂ ਬਾਅਦ ਤੁਹਾਡੀ ਇਹ ਸੜਕ ਨਿਕਲ ਦਿਆਂਗੇ। ਜੇ ਤੁਸੀਂ ਨਾ ਦਿੱਤਾ ਪੂਰਾ ਬਿਆਸੀ ਲੱਖ ਰੁਪਏ ਮੁਆਵਜ਼ਾ, ਅਸੀਂ ਇੱਥੋਂ ਧਰਨਾ ਪੱਕਾ ਰਹੇਗਾ, ਮਜ਼ਬੂਤ ਰਹੇਗਾ। ਅਸੀਂ ਇੱਥੋਂ ਤੇ ਇੱਕ ਰੋੜਾ ਨਹੀਂ ਚੱਕਣ ਦੇਣਾ ਸਰਕਾਰ ਨੂੰ। ਸਾਡੀ ਇਹ ਲੜਾਈ ਰਹੇਗੀ ਸਰਕਾਰ ਦੇ ਨਾਲ।
ਕੁੱਲ ਕਿੰਨਾ ਕਿੰਨੀ ਏਕੜ ਜਿਹੜੀ ਹੈਗੀ ਉਹ ਕੁੱਲ ਹੁਣ ਆ ਰਹੀ ਹੈ ਜਿਹੜੀ ਹੁਣ ਸੜਕ ਨਿਕਲ ਰਹੀ?
ਹੁਣ ਚਾਲੀ ਚਾਲੀ ਕਿ ਬਿਆਲੀ ਕਿੱਲੇ ਆ ਰਹੀ ਹੈ।
ਤੇ ਜਿਹੜੀ ਤੁ- ਤੁਹਾਨੂੰ ਜਦੋਂ ਕਿਹਾ ਕਿ ਹਜੇ ਤੁਹਾਨੂੰ ਹੋਰ ਵੀ ਉਠਾਵਾਂਗੇ, ਉਹ ਟੋਟਲ ਜੇ ਮੰਨੀਏ ਤਾਂ ਟੋਟਲ ਕਿੰਨੀ ਆ?
ਸਾਡੀ ਟੋਟਲ ਇੱਕ ਸੌ ਦਸ ਕੁ ਕਿੱਲਾ ਮੁਰਬੇ ਬਣਦੇ ਆ, ਜਿਹਦੇ ਵਿੱਚ ਸਰਕਾਰ ਦੇ ਕੋਲ ਸੱਤ ਪੰਜ ਸੱਤ ਸੱਤ ਅੱਠ ਮੁਰਬੇ ਆ ਜਿਹੜੀ ਆ ਯੂਨੀਵਰਸਿਟੀ ਬਣੀ ਆ, ਬਾਕੀ ਸਾਡੇ ਮਜ਼ਾਰਿਆਂ ਕੋਲ ਜ਼ਮੀਨ।
ਹਾਂ, ਤੁਹਾਡੇ ਕੋਲੇ ਆ।
ਹਾਂਜੀ,
ਕਿੰਨੇ ਕੁ ਘਰ ਜਿਹੜੇ ਉਹ ਵਿੱਚ ਆਉਣਗੇ ਜਾਂ ਪਿੰਡ ਕਿੰਨੇ ਵਿੱਚ ਆਉਣਗੇ?
ਪਿੰਡ ਸਾਡੇ ਸੱਤ ਪੰਚਾਇਤਾਂ ਇੱਥੇ ਇਲਾਕੇ ਦੀਆਂ, ਇੱਕ ਸੱਤ ਨਹੀਂ ਨੌ ਬਣਦੀਆਂ, ਇੱਕ ਬਣਦੇ ਬੁਰਜ ਮਾਰਦ ਵੀ ਹਲਕਾ ਪੈਂਦਾ ਸਾਡੇ ਹਲਕੇ ਦੇ ਇੱਥੇ ਰੂੜਿਆ ਵਾਲਾ ਪਿੰਡ ਆ, ਉਹਦੇ ਪੈਂਦੇ ਨੌ ਪੰਚਾਇਤਾਂ ਦੀ ਜ਼ਮੀਨ ਆਉਂਦੀ ਇੱਥੇ ਵਿੱਚ।
ਹਾਂ, ਨੌ ਪੰਚਾਇਤ।
ਹਾਂਜੀ।
ਹੂੰ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਜਿਵੇਂ ਇਹਨਾਂ ਨੇ ਕਿਹਾ ਕਿ ਸਾਨੂੰ ਕਹਿੰਦੇ ਨੇ ਕਿ ਤੁਸੀਂ ਚਾਹੇ ਆਪਦਾ ਪਾਕਿਸਤਾਨ ਚਲੇ ਜਾਓ, ਅਸੀਂ ਇ- ਜਿਵੇਂ ਕਿਹਾ ਕਿ ਇੱਥੇ ਰਹੇ, ਜ਼ਮੀਨਾਂ ਆਬਾਦ ਕੀਤੀਆਂ, ਸਭ ਕੁਝ ਇੱਥੇ, ਤਾਂ ਹੁਣ ਕਿਉਂ ਪਾਕਿਸਤਾਨ ਘੱਲਿਆ ਜਾ ਰਿਹਾ ਕਿ ਹੁਣ ਭਾਵੇਂ ਪਾਕਿਸਤਾਨ ਚਲੇ ਜਾਓ?
ਦੇਖੋ ਜੀ, ਸਿੱਧੀ ਸਿੱਧੀ ਗੱਲ ਆ ਵੀ ਜਿਵੇਂ ਆਪਾਂ ਪਿਛਲਾ ਡੇਢ ਸਾਲ ਲੰਮਾ ਉੱਥੇ ਅੰਦੋਲਨ ਲੜ ਕੇ ਆ ਦਿੱਲੀ ਦੇ ਉੱਤੇ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਏ ਆ, ਬਿੱਲ ਵਕਤੀ ਤੌਰ 'ਤੇ ਕਰੀ ਉਹਨਾਂ ਨੇ ਰੱਦ ਕਰਤੇ, ਪਰ ਹੁਣ ਫੇਰ ਪੰਜਾਬ ਤੇ ਕੇਂਦਰ ਸਰਕਾਰ ਉਹ ਕਾਰਪੋਰੇਟ ਦੇ ਇਸ਼ਾਰੇ ਦੇ ਉੱਤੇ ਕੋਈ ਨਾ ਕੋਈ ਹਰ ਰੋਜ਼ ਨਵੇਂ ਨਵੇਂ ਪੈਂਤੜੇ ਲੈ ਕੇ ਆਉਂਦੇ ਆ, ਤਾਂ ਲਗਾਤਾਰ ਉਹ ਸਾਡੀਆਂ ਜ਼ਮੀਨਾਂ ਨੂੰ ਖੋਹਣ ਵੱਲ ਨੂੰ ਵੱਧ ਰਹੇ ਆ। ਜਿਸ ਇਲਾਕੇ ਦੇ ਉੱਤੇ ਆਪਾਂ ਬੈਠੇ ਹੋਏ ਆ, ਬਿਲਕੁਲ ਸਾਰੀ ਪ੍ਰਾਪਰਟੀ ਆ ਜਿਹੜੀ ਉਹ ਸ਼ਹਿਰੀ ਪ੍ਰਾਪਰਟੀ ਆ। ਇੱਥੇ ਕੋਈ ਵੀ ਵੱਡਾ ਕਿਸਾਨ ਨਹੀਂ ਆ, ਛੋਟੇ ਛੋਟੇ ਕਿਸਾਨ ਆ, ਦੋ ਦੋ ਚਾਰ ਚਾਰ ਕਿੱਲਿਆਂ ਵਾਲੇ, ਜਿਹੜੇ ਪਿਛਲੇ ਨੱਬੇ ਸਾਲਾਂ ਤੋਂ ਇੱਥੇ ਰਹਿ ਰਹੇ ਆ, ਆਪਦੀ ਜ਼ਿੰਦਗੀ ਬਸਰ ਕਰ ਰਹੇ ਆ। ਤੇ ਹੁਣ ਮਤਲਬ ਜਦੋਂ ਇਹੋ ਜਿਹੇ ਫਰਮਾਨ ਜਾਰੀ ਹੁੰਦੇ ਆ ਤਾਂ ਇਹ ਲੋਕ ਜਾਣ ਕਿੱਥੇ? ਕੀ ਇਹ ਲੋਕ ਇਸ ਦੇਸ਼ ਦਾ ਹਿੱਸਾ ਨਹੀਂ ਆ? ਇੰਨੇ ਲੰਮੇ ਸਮੇਂ ਤੋਂ ਇੱਥੇ ਰਹਿ ਰਹੇ ਆ, ਇੱਥੇ ਹੀ ਪਲੇ ਪੜ੍ਹੇ ਵੱਡੇ ਹੋਏ ਆ। ਤਾਂ ਜਦੋਂ ਸਾਡੇ ਬਾਪੂ ਜੀ ਹੋਰੀ ਇਹ ਗੱਲਾਂ ਦੱਸਦੇ ਸੀਗੇ ਵੀ ਇੱਥੇ ਵੱਡੇ ਵੱਡੇ ਟਿੱਬੇ ਲੱਗੇ ਹੁੰਦੇ ਸੀਗੇ, ਜੰਗਲ ਸੀ, ਤੇ ਜਾਂ ਜਿਵੇਂ ਪਿੱਛੇ ਜਿਹੜੀ ਨਹਿਰ ਜਾਂਦੀ ਆ ਸਾਡੇ ਪੰਜਾਬਾ ਨਹਿਰ ਵੱਜਦੀ ਆ, ਇਹ ਨਹਿਰ ਜਦੋਂ ਅੱਗੇ ਜਾਂਦੀ ਸੀ ਜਾਂ ਬਾਰਿਸ਼ਾਂ ਜ਼ਿਆਦਾ ਹੋ ਜਾਂਦੀਆਂ ਸੀ ਤਾਂ ਉਦੋਂ ਪਾਣੀ ਇੱਧਰ ਨੂੰ ਛੱਡ ਦਿੰਦਾ ਸੀ, ਇੱਥੇ ਪਾਣੀ ਬਹੁਤ ਭਰ ਜਾਂਦਾ ਹੁੰਦਾ ਸੀਗਾ। ਵੀ ਚੌਤਰਫੀ ਮਾਰ ਇਹਨਾਂ ਨੇ ਝੱਲੀ ਆ ਤੇ ਹੁਣੇ ਆਪਦਾ ਕਿਰਤ ਗੁਜ਼ਾਰੇ ਨਾਲ ਆਪਦਾ ਜ਼ਿੰਦਗੀ ਬਸਰ ਕਰ ਰਹੇ ਆ, ਤਾਂ ਹੁਣ ਉਹ ਇਹ ਜ਼ਮੀਨਾਂ ਖੋਹਣ ਦੇ ਉੱਤੇ ਲੱਗੇ ਹੋਏ ਆ।
ਜਿਸ ਤਰ੍ਹਾਂ ਦੇ ਨਾਲ ਸਰਕਾਰ ਕਹਿੰਦੀ ਹੈ ਕਿ ਅਸੀਂ ਤੁਹਾਨੂੰ ਕੁਝ ਵੀ ਨਹੀਂ ਦੇਣਾ, ਇੱਕ ਪ- ਪਾਸੇ ਆ ਕੇ ਬਿਆਸੀ ਲੱਖ ਮਿਲ ਰਿਹਾ ਜਿਨ੍ਹਾਂ ਦੀਆਂ ਰਜਿਸਟਰੀਆਂ ਹੋਈਆਂ ਨੇ, ਪਰ ਇੱਥੇ ਜਿਹੜਾ ਹੈਗਾ ਕੁਝ ਵੀ ਨਹੀਂ ਦੇਣਾ, ਕਿਉਂ? ਇਹ ਇਹ ਕੋਈ ਹੱਕ ਹੀ ਹੈ ਨਹੀਂ ਇਹਨਾਂ ਦਾ।
ਚਲੋ, ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਸਕੱਤਰ ਅਬੋਹਰ ਫਾਜ਼ਿਲਕਾ।
ਇਹ ਜਿਹੜਾ ਧਰਨਾ ਅੱਜ ਚੌਥੇ ਦਿਨ ਪ੍ਰਵੇਸ਼ ਕਰ ਗਿਆ। ਅਸੀਂ ਚਾਰ ਦਿਨ ਤੋਂ ਲਗਾਤਾਰ ਮੰਗ ਕਰ ਰਹੇ ਹਾਂ ਕਿ ਜਿਹੜੇ ਆਬਾਦਕਾਰ ਨੇ, ਪਹਿਲਾਂ ਸਾਡੀ ਮੰਗ ਸੀ ਕਿ ਜਿਹੜਾ ਹਾਈ ਨੈਸ਼ਨਲ ਹਾਈਵੇ 'ਚ ਨਿਕਲ ਰਿਹਾ ਉਹਦਾ ਜਿਹੜਾ ਬਣਦਾ ਮੁਆਵਜ਼ਾ, ਮੈਂ ਦੂਰ ਨਹੀਂ ਲਾਉਣੀ, ਸਾਥੀ ਨੇ ਦੱਸਤਾ ਕਿ ਬਿਆਸੀ ਲੱਖ ਰੁਪਈਆ ਆਇਆ। ਸਾਡੀ ਮੰਗ ਆ ਵੀ ਉਹ ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ। ਤੇ ਇਹਦੇ ਨਾਲ ਹੀ ਜੋ ਧਰਨਾ ਜਦੋਂ ਅਸੀਂ ਚਾਲੂ ਕੀਤਾ ਤਾਂ ਲੋਕਾਂ ਦੀ ਆਵਾਜ਼ ਆ ਕਿ ਜਦ ਤੱਕ ਸਾਨੂੰ ਮਾਲਕੀ ਹੱਕ ਨਹੀਂ ਦਿੱਤੇ ਜਾਂਦੇ, ਅਸੀਂ ਓਨੇ ਚਿਰ ਇਹ ਧਰਨਾ ਇੱਥੋਂ ਨਹੀਂ ਚੱਕਾਂਗੇ। ਸਾਥੀ ਨੇ ਦੱਸਿਆ ਕਿ ਫਾਜ਼ਿਲਕਾ ਦੇ ਐਸ ਡੀ ਐਮ ਹੋਵੇ ਤੇ ਭਾਵੇਂ ਡੀ ਸੀ ਹੋਵੇ, ਉਹ ਆਪਦੀ ਗੱਲ ਕਰਦੇ ਨੇ, ਲੇਕਿਨ ਜਿਹੜੇ ਦਰੀ ਤੇ ਲੋਕ ਬੈਠੇ ਨੇ ਇਹ ਆਪਦੀ ਆਈ ਤੇ ਆਏ ਹੋਏ ਨੇ। ਅਸੀਂ ਇਹਨਾਂ ਦੇ ਨਾਲ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਜਾਂ ਇਹ ਸਾਡਾ ਜਿਹੜਾ ਪਲੇਟਫਾਰਮ ਸੰਯੁਕਤ ਕਿਸਾਨ ਮੋਰਚਾ ਬਣਿਆ, ਉਹਦੇ ਪਲੇਟਫਾਰਮ ਤੇ ਅਸੀਂ ਸਾਰੀ ਜਥੇਬੰਦੀਆਂ ਨੂੰ ਲਾਮਬੰਦ ਕਰਕੇ ਔਰ ਉਹ ਜਦ ਤੱਕ ਇਹ ਸਰਕਾਰ ਮੁਆਵਜ਼ਾ ਨਹੀਂ ਦਿੰਦੀ ਤੇ ਨਾਲ ਮਾਲਕੀ ਹੱਕ ਨਹੀਂ ਦਿੰਦੀ, ਓਨੇ ਚਿਰ ਸਾਡਾ ਸੰਘਰਸ਼ ਜਾਰੀ ਰਹੂਗਾ। ਇਹਦੇ ਨਾਲ ਹੀ ਪਹਿਲਾਂ ਸਾਨੂੰ ਇੰਜੈਕਸ਼ਨ ਜਿਹੜਾ ਲਾਇਆ ਇਹਨਾਂ ਨੇ, ਆਹ ਜਿਹੜੀ ਰੇਲ ਜਾ ਰਹੀ ਹੈ, ਸਾਥੀ ਨੇ ਦੱਸਤਾ, ਮੈਂ ਦੂਰ ਨਹੀਂ ਲਾਉਣੀ। ਉਦੋਂ ਕੋਈ ਮਾੜਾ ਮੋਟਾ ਜਦੋਂ ਉੱਥੇ ਗਠਬੰਧਨ ਸਰਕਾਰ ਸੀ, ਜੋਰਾ ਸਿੰਘ ਮਾਨ ਐਮਪੀ ਸੀਗੇ, ਉਹਦੇ ਕੋਲ ਵੀ ਲੋਕ ਰੋਏ ਕੁਰਲਾਏ, ਪਰ ਚਲੋ ਮਾੜਾ ਮੋਟਾ ਕੋਈ ਦਸ ਬਾਰਾਂ ਪੰਦਰਾਂ ਹਜ਼ਾਰ ਰੁਪਏ ਉਹਦੀ ਦਿੱਤੀ। ਹੁਣ ਦੂਜਾ ਟੀਕਾ ਫਿਰ ਲਾਇਆ ਕਿ ਇੱਥੋਂ ਹੀ ਨੈਸ਼ਨਲ ਹਾਈਵੇ 'ਚ ਕੱਢਿਆ ਜਾਵੇ। ਉਹ ਨੈਸ਼ਨਲ ਹਾਈਵੇ ਦਾ ਜਿਹੜਾ ਬਿਆਸੀ ਲੱਖ ਰੁਪਈਆ ਉਹ ਆਪ ਦਾ ਹੀ ਢਿੱਡ ਭਰ ਰਹੇ ਨੇ, ਨਾ ਕਿ ਕਿਰਤੀ ਲੋਕਾਂ ਦਾ, ਜਿਹੜੇ ਦਰੀ ਤੇ ਬੈਠਾ ਨੇ ਇਹਨਾਂ ਵਾਸਤੇ ਨਹੀਂ ਦਿੱਤਾ ਜਾ ਰਿਹਾ। ਇਹਦੇ ਨਾਲ ਹੀ ਇੱਕ ਨਵੀਂ ਰੂਪਰੇਖਾ ਫਿਰ ਤਿਆਰ ਕਰ ਰਹੇ ਨੇ ਕਿ ਇੱਥੋਂ ਜਿਹੜੀ ਹੈ ਭਾਰਤਮਾਲਾ ਜਿਹੜੀ ਦਸ ਕਿ ਪੰਦਰਾਂ ਫੁੱਟ ਉੱਚੀ ਆ ਰਹੀ ਹੈ ਹਨੂੰਮਾਨਗੜ੍ਹ ਸਾਈਡ ਤੋਂ, ਉਹ ਵੀ ਇਸੇ ਚੋਂ ਕੱਢ ਰਹੇ ਨੇ। ਸਾਰਾ ਸਿਸਟਮ ਮਤਲਬ ਇਹ ਚਾਹੁੰਦੇ ਆ ਵੀ ਇਹ ਜਿਹੜੇ ਗਏ ਆਬਾਦਕਾਰ ਨੇ ਇਹਨਾਂ ਨੂੰ ਉਜਾੜਿਆ ਜਾਵੇ। ਉਸ ਤੋਂ ਬਾਅਦ ਅਸੀਂ ਇੱਥੇ ਸਾਥੀਆਂ ਸਾਰਿਆਂ ਲੋਕਾਂ ਨੂੰ ਦੱਸ ਰਹੇ ਹਾਂ ਕਿ ਉਦੋਂ ਪਿੱਛੇ ਭਾਰਤਮਾਲਾ ਵੀ ਇਹਨਾਂ ਨੇ ਕੱਢਣੀ ਹੈ, ਹਾਈਵੇਜ਼ ਵੀ ਕੱਢਣਾ, ਰੇਲ ਲੰਘ ਗਈ ਹੈ, ਤੇ ਇਹਦੇ ਨਾਲ ਹੀ ਜਿਹੜੀ ਆ ਮਕਾਨ ਨੇ, ਜਿਹੜੀ ਆਬਾਦੀ ਹੈ ਜਿਹਨੂੰ ਗੈਰ ਮੁਮਕਿਨ ਆਬਾਦੀ ਕਹਿੰਦੇ ਆ, ਉੱਥੇ ਲੋਕ ਆਪਣਾ ਜਿਹੜੇ ਕਾਰੋਬਾਰ ਪਾ ਕੇ ਵਸੇ ਹੋਏ ਨੇ। ਇਹਦੇ ਵਾਸਤੇ ਨਾ ਤਾਂ ਕੋਈ ਮਕਾਨਾਂ ਦਾ ਇਹਨਾਂ ਨੇ ਮੁਆਵਜ਼ਾ ਸਾਨੂੰ ਦੇਣਾ, ਸਾਨੂੰ ਪੱਕਾ ਯਕੀਨ ਹੈ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਨਾ ਜ਼ਮੀਨ ਦਾ ਮੁਆਵਜ਼ਾ ਦੇ ਰਹੇ ਨੇ, ਕੁਛ ਨਹੀਂ, ਕੌਡੀਆਂ ਦੇ ਪਾ ਕੇ ਅਸਲੂ ਸਾਨੂੰ ਦੇ ਹੀ ਇੱਕ ਤਾਂ ਹੁੰਦਾ ਨਾ ਕੌਡੀਆਂ ਦੇ ਭਾਅ ਲੈ ਰਹੇ ਆ, ਕੋਈ ਦਸ ਬਾਰਾਂ ਜਾਂ ਵੀਹ ਲੱਖ ਦੇਣ, ਮਤਲਬ ਇਹਨਾਂ ਦੀ ਨੀਤ ਇੰਨੀ ਖਰਾਬ ਹੈ, ਭਾਵੇਂ ਮੋਦੀ ਸਰਕਾਰ ਹੋਵੇ ਤੇ ਭਾਵੇਂ ਭਗਵੰਤ ਮਾਨ ਸਰਕਾਰ ਹੋਵੇ, ਇਹ ਉੱਤਰ ਕਾਂਟੂ ਮੈਂ ਚਣਾ। ਪਰ ਇੱਕ ਗੱਲ ਇਹ ਦੱਸਦੀ, ਇਹ ਕਹਿੰਦੇ ਕੱਚੀ ਆ, ਮੈਂ ਇਹ ਗੱਲ ਕਰਕੇ ਗੱਲ ਨੂੰ ਖਤਮ ਕਰਨਾ, ਇਹ ਕਹਿੰਦੇ ਕੱਚੀ ਆ। ਮੇਰਾ ਸਰਕਾਰ ਨੂੰ ਸਵਾਲ ਆ, ਮੌਜੂਦਾ I S rank ਦੇ ਅਧਿਕਾਰੀ ਡੀ ਸੀ ਨੂੰ, ਕਿ ਇਹ ਜ਼ਮੀਨ ਕੱਚੀ ਸੀ, ਤੁਸੀਂ ਇੱਥੇ ਜਿਹੜੇ ਬੋਰਾਂ ਦੇ ਬਿਜਲੀ ਦੇ ਕਨੈਕਸ਼ਨ ਕਿਉਂ ਦਿੱਤੇ? ਜੇ ਜ਼ਮੀਨ ਕੱਚੀ ਸੀ ਤਾਂ ਇਹ ਜਿਹੜੇ ਬਾਰਾਂ ਹਜ਼ਾਰ ਵੋਟ ਹੈ ਇਹਨਾਂ ਦੇ ਆਧਾਰ ਕਾਰਡ ਤੁਸੀਂ ਕਿਉਂ ਬਣਾਏ?
ਤੁਸੀਂ ਇਹਨਾਂ ਨੂੰ ਘਰਾਂ ਦੇ ਜਿਹੜੇ ਮੀਟਰ ਦਿੱਤੇ ਆ ਬਿਜਲੀ ਦੇ, ਉਹ ਤੁਸੀਂ ਕਿਉਂ ਲਾਏ? ਜੇ ਇਹ ਜ਼ਮੀਨ ਕੱਚੀ ਸੀ ਤੇ ਲੋਕ ਕੱਚੇ ਸੀ, ਤੁਸੀਂ ਪੱਕੇ ਸੀ, ਇਹਨਾਂ ਦੇ ਵੋਟਾਂ ਨੂੰ ਕਿਉਂ ਹੜੱਪ ਕੀਤਾ? ਵੋਟਾਂ ਲੈਣ ਵੇਲੇ ਦੋਵਾਂ ਹੱਥਾਂ ਨਾਲ ਲੈਂਦੇ ਹੋ ਤੇ ਜਦੋਂ ਕਿਸੇ ਮਜ਼ਦੂਰ ਦੇ, ਕਿਸੇ ਦਰਮਿਆਨੇ ਕਿਸਾਨ ਦੇ ਕੁਝ ਪੱਲੇ ਪਾਉਣਾ ਹੁੰਦਾ ਤੇ ਫਿਰ ਆਪ ਦਾ ਥੁੱਕਿਆ ਚੱਟ ਜਾਂਦੇ ਹੋ। ਇੱਥੇ ਦੋ ਦਿਨ ਹੋ ਗਏ, ਸਿਆਸਤ ਨੇ ਸਾਡੇ ਤੇ ਬੜਾ ਹਮਲਾ ਕੀਤਾ, ਪਰ ਅਸੀਂ ਚੰਗੇ ਭਾਗਾਂ ਵਾਲੇ ਆ। ਅਸੀਂ ਨਾ ਕਾਂਗਰਸੀ ਦੀ ਸੁਣੀ ਹੈ, ਮੈਂ ਨਾਂ ਨਹੀਂ ਲੈਣੇ, ਤੇ ਜਿਹੜੇ ਆ ਝਾੜੂ ਵਾਲੇ ਨੇ ਇਹ ਵੀ ਇੱਥੇ ਆਏ ਸੀ ਰੋਟੀਆਂ ਸੇਕਣ, ਕਿਉਂਕਿ ਤੰਦੂਰ ਤੱਪਿਆ ਹੋਇਆ ਵੀ ਅਸੀਂ ਵੀ ਚਾਰ ਫੁਲਕੇ ਲਾ ਆਈਏ। ਤੇ ਜਿਹੜੇ ਆ ਫੁੱਲ ਵਾਲੇ ਨੇ ਉਹ ਵੀ ਕੁਝ ਇੱਥੇ ਹਿੱਸਾ ਵੰਡਾ ਗਏ, ਤੇ ਜਿਹੜੇ ਬਾਬੇ ਨਾਨਕ ਦੀ ਤਕੜੀ ਵਾਲੇ ਨੇ ਉਹ ਵੀ ਇੱਥੇ ਬੋਲ ਕੇ ਅਸੀਂ ਮੀਟਿੰਗ ਕੀਤੀ ਵੀ ਸਿਆਸੀ ਬੰਦਾ ਦਰੀ ਤੇ ਬਹਿ ਸਕਦਾ, ਨਾ ਕਿ ਕਿਤੇ ਭਾਸ਼ਣ ਦੇ ਭਾਸ਼ਣ ਕਰੂਗਾ ਤੇ ਦਰੀ ਤੇ ਬੈਠੇ ਲੋਕਾਂ ਦੀਆਂ ਵੋਟਾਂ ਬਟੋਰਨ ਆਉਂਦਾ। ਇਸ ਵਾਸਤੇ ਸਾਡਾ ਸੰਯੁਕਤ ਮੋਰਚੇ ਦਾ ਫੈਸਲਾ, ਸਿਆਸੀ ਬੰਦੇ ਨੂੰ ਬੋਲਣ ਨਹੀਂ ਦਿੱਤਾ ਜਾਊਗਾ ਜਦ ਤੱਕ ਆਬਾਦਕਾਰਾਂ ਨੂੰ ਮਾਲਕੀ ਹੱਕ ਨਹੀਂ ਮਿਲਦੇ ਤੇ ਬਣਦਾ ਮੁਆਵਜ਼ਾ ਨਹੀਂ ਮਿਲਦੇ, ਓਨੇ ਚਿਰ ਦਿਨ ਰਾਤ ਦਾ ਪੱਕਾ ਧਰਨਾ ਰਹੂਗਾ। ਜੈ ਜਨਤਾ, ਜੈ ਸੰਘਰਸ਼ ਦੇ ਲੋਕ।
ਤਾਂ ਇਹ ਮੇਨ ਸੀ ਕਿ ਕਿਸ ਕਾਰਨ ਜਿਹੜਾ ਧਰਨਾ ਲੱਗਿਆ ਹੋ। ਤਾਂ ਵਿੱਚ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਜ਼ਮੀਨਾਂ ਜਿਹੜੀਆਂ ਨੇ ਉਹ ਆਬਾਦ ਕੀਤੀਆਂ ਨੇ। ਤੇ ਹੁਣ ਜਿਵੇਂ ਕਹਿੰਦੇ ਨੇ ਕਿ ਸਾਨੂੰ ਇਹ ਕਹਿ ਦਿੱਤਾ ਗਿਆ ਕਿ ਚਾਹੇ ਤੁਸੀਂ ਪਾਕਿਸਤਾਨ ਦੇ ਵਿੱਚ ਚਲੇ ਜਾਓ, ਚਾਹੇ ਤੁਸੀਂ ਕਿਧਰੇ ਵੀ ਚਲੇ ਜਾਓ, ਤੁਹਾਨੂੰ ਇਹ ਜਿਹੜੇ ਪੈਸੇ ਆ, ਮੁਆਵਜ਼ਾ ਜਿਹੜਾ ਉਹ ਨਹੀਂ ਮਿਲ ਨਹੀਂ ਮਿਲੂਗਾ। ਕਹਿੰਦੇ ਨੇ ਕਿ ਪਿਛਲੇ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਬਿਆਸੀ ਬਿਆਸੀ ਲੱਖ ਮੁਆਵਜ਼ਾ ਜਿਹੜਾ ਮਿਲ ਰਿਹਾ, ਅਠੱਤਰ ਲੱਖ ਜਿਹੜਾ ਕੇਂਦਰ ਸਰਕਾਰ ਦੇ ਰਹੀ ਹੈ, ਚਾਰ ਲੱਖ ਪੰਜਾਬ ਸਰਕਾਰ ਦੇ ਰਹੀ ਹੈ। ਬਾਈ ਜੀ, ਤੁਸੀਂ ਇੱਕ ਜੰਗਲ ਦੀ ਗੱਲ ਕਰ ਰਹੇ ਸੀ ਕਿ ਜੰਗਲ ਅਸੀਂ ਆਬਾਦ ਕੀਤੇ ਨੇ, ਕਿਸ ਤਰ੍ਹਾਂ ਦੇ ਨਾਲ ਇਹ ਜ਼ਮੀਨਾਂ ਜਿਹੜੀਆਂ ਨੇ ਆਬਾਦ ਹੋਈਆਂ ਨੇ?
ਦੇਖੋ ਜੀ, ਸਾਡੇ ਬਜ਼ੁਰਗ ਜਿਹੜੇ ਹੈਗੇ ਸੀ ਇੱਥੇ, ਅਸੀਂ ਉਹਨਾਂ ਨਾਲ ਛੋਟੇ ਛੋਟੇ ਹੁੰਦੇ ਸੀ, ਨਾਲ ਮੋਢੇ ਨਾਲ ਮੋਢਾ ਲਾ ਕੇ।
ਹਾਂ ਹੂੰ
ਇਹ ਬੜੇ ਦਰਖਤ ਵੱਡੇ ਵੱਡੇ ਸੀਗੇ, ਚੜ੍ਹਿਆ ਨਹੀਂ ਜਾਂਦਾ ਸੀ ਰਾਤ ਨੂੰ। ਇਹੋ ਜਿਹਾ ਡਰਾਵਣੀ ਸਾਨੂੰ ਸ਼ਕਲਾਂ ਆਉਂਦੀਆਂ ਸੀ, ਆਵਾਜ਼ਾਂ ਆਉਂਦੀਆਂ ਸੀ ਵੀ ਇੱਥੇ ਕੋਈ ਬੰਦਾ ਵੜਦਾ ਨਹੀਂ ਹੁੰਦਾ ਸੀਗਾ ਜੀ।
ਹੂੰ ਹੂੰ
ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਉਹ ਜਿਹੜੇ ਟਿੱਬੇ ਪੱਟੇ, ਟਿੱਬੇ ਪੱਟ ਕੇ ਸੱਪ ਵੀ ਜਿਹੜੇ ਮਾਰੇ ਅਸੀਂ ਆਪਣੇ ਆਪ ਸੋਟੀਆਂ ਨਾਲ, ਭੱਜ ਵੀ ਜਾਂਦੇ ਸੀ ਅਸੀਂ।
ਹੂੰ ਹੂੰ
ਇਸ ਤਰ੍ਹਾਂ ਕਰਕੇ ਅਸੀਂ ਜੰਗਲ ਬਹੁਤ ਵੱਡੇ ਵੱਡੇ ਸੀਗੇ, ਟਿੱਬੇ ਸੀ, ਅਸੀਂ ਉਹ ਪੱਟ ਕੇ ਇਹਨੂੰ ਆਬਾਦ ਕੀਤਾ।
ਹੂੰ ਕਿੰਨੀ ਕਿੰਨੀ ਜਾਂਦੀ ਹੈ ਤੁਹਾਡੀ ਹੁਣ ਪਹਿਲੀ?
ਧੰਨਵਾਦ ਜੀ।
ਕਿੰਨੀ ਹੈ?
ਸਾਡੇ ਉੱਥੇ ਜੀ ਤਾਏ ਚਾਚਿਆਂ ਰਲ ਕੇ ਸਾਡੀ ਚਾਰ ਕਿੱਲੇ ਜਾਂਦੀ ਹੈ ਸਾਡੀ ਜੀ।
ਚਾਰ ਕਿੱਲੇ ਦੀ।
ਹਾਂਜੀ, ਚਾਰ ਕਿੱਲੇ ਜ਼ਮੀਨ ਜਾਂਦੀ ਹੈ।
ਹਾਂ
ਅਤੇ ਸਾਨੂੰ ਉਹਨਾਂ ਨੇ ਸਾਡੇ ਲਾਲ ਨਿਸ਼ਾਨ ਲਾ ਤੇ ਉੱਥੇ ਨਿਸ਼ਾਨਬਾਜ਼ੀ ਕਰਤੀ ਉਹਨਾਂ ਨੇ।
ਹੂੰ ਹੂੰ
ਅਸੀਂ ਕਿਹਾ ਵੀ ਅਸੀਂ ਤਾਂ ਭਜਾ ਤਾ ਉਹਨਾਂ ਨੂੰ ਕੁੱਟ ਮਾਰ ਕੇ, ਉਹ ਸਾਡੇ ਨੇੜੇ ਨਹੀਂ ਆਉਂਦੇ।
ਹੂੰ
ਉਹ ਡਰੋਨ ਲੈ ਕੇ ਉੱਤਾਂ ਸਰਵੇ ਕਰਦੇ ਨੇ ਜੀ।
ਹੂੰ ਇਹ ਸੋਚਿਆ ਸੀ ਵੀ ਇਹ ਸਰਕਾਰ 'ਚ ਇਦਾਂ ਦਾ ਹੋਊਗਾ ਜਿਹੜੀ ਕਹਿੰਦੇ ਸੀ ਵੀ ਆਮ ਲੋਕਾਂ ਦੀਆਂ ਸੀ?
ਇਸ ਤਰ੍ਹਾਂ ਨਹੀਂ, ਹੁਣ ਅਸੀਂ ਸੋਚਿਆ ਹੀ ਨਹੀਂ ਸੀਗਾ।
ਹਾਂ
ਆਮ ਲੋਕਾਂ, ਆਮ ਆਦਮੀ ਜਿਹੜੀ ਪਾਰਟੀ ਸੀ, ਅਸੀਂ ਕਿ ਚਲੋ ਕੋਈ ਫਾਇਦਾ ਕਰੇਗੀ, ਉਹ ਫਾਇਦਾ ਕਰਨ ਦੇ ਬਜਾਏ ਸਾਡਾ ਇੰਨਾ ਨੁਕਸਾਨ ਕੀਤਾ ਵੀ ਅਸੀਂ ਉਹ ਸਾਡੇ ਬੱਚੇ ਵੀ ਜਿਹੜੇ ਨੇ ਉਹ ਖੇਤੋਂ ਆਉਣੋਂ ਡਰਦੇ ਨੇ ਵੀ ਸ- ਪੁਲਿਸ ਵਾਲੇ ਫੜ ਕੇ ਲੈ ਜਾਣਗੇ।
ਹੂੰ ਹੂੰ ਇਹ ਵੀ ਡਰਦੇ ਨੇ?
ਇਹ ਵੀ ਡਰਦੇ ਨੇ ਜੀ।
ਹੂੰ ਖੇਤ ਜਾਣ ਤੋਂ ਡਰਦੇ ਨੇ ਵੀ ਕਿਤੇ ਫੜ ਕੇ ਨਾ ਲੈ।
ਹਾਂਜੀ ਹਾਂਜੀ ਹਾਂਜੀ, ਕਿਤੇ ਫੜ ਕੇ ਨਾ ਲੈ ਜਾਣ ਜੀ।
ਹੂੰ ਜੇ ਜੇ ਜ਼ਮੀਨਾਂ ਮ- ਮਾਤਾ ਜੀ ਇਹ ਇਸ ਤਰ੍ਹਾਂ ਦੇ ਨਾਲ ਖੋਹੀਆਂ ਜਾਂਦੀਆਂ, ਫਿਰ ਬਣੂਗਾ ਕੀ?
ਧੰਨਵਾਦ।
ਕੀ ਕਰੋਗੇ ਇਸ ਤੋਂ ਬਾਅਦ?
ਕੀ ਕਰਾਂਗੇ? ਸੜਕਾਂ ਤੇ ਬਵਾਂਗੇ, ਰੁਲਾਂਗੇ, ਬੱਚੇ ਰੁਲਣਗੇ, ਅਸੀਂ ਰੁਲਾਂਗੇ। ਕਿਵੇਂ ਕਰਾਂਗੇ? ਗੁਜ਼ਾਰਾ ਔਖਾ ਹੋਊਗਾ। ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ।
ਤੇ ਬੜੇ
ਇਹ ਤਾਂ ਕਹਿੰਦੇ ਸੀ ਅਸੀਂ ਆਮ ਆ, ਇਹ ਵੀ ਧੱਕਾ ਕਰਨ ਲੱਗ ਗਏ।
ਤੇ ਸਾ- ਧੱਕਾ ਆਮ ਪਾਰਟੀ ਹੁਣ ਬਣ ਗਈ ਤਾਂ ਸਾਨੂੰ ਤਾਂ ਇਹੀ ਲੱਗਦੀ ਵੀ ਇਹੀ ਕਰੀ ਜਾਂਦੀ ਸਾਡੇ ਨਾਲ ਧੱਕਾ। ਅੱਗੇ ਤਾਂ ਨਹੀਂ ਹੋਇਆ ਇੰਨਾ ਧੱਕਾ ਜਿੱਦਾਂ ਹੁਣ ਕੀਤੀ ਜਾਂਦੇ ਨੇਗੇ।
ਹੂੰ ਹੂੰ
ਤੇ ਹੁਣ ਸਰਕਾਰ ਨੂੰ ਕੋਈ ਵੇਖਣਾ ਚਾਹੀਦਾ ਵੀ ਗਰੀਬ ਇਹ ਕਿੱਥੇ ਜਾਣਗੇ।
ਹੂੰ
ਕੋਈ ਇੱਕ ਅੱਧਾ ਤਾਂ ਘਰ ਹੈ ਨਹੀਂ ਜਿਹੜਾ ਅਸੀਂ ਇੱਥੋਂ ਚਲੇ ਜਾਈਏ।
ਹੂੰ
ਇੰਨਾ ਪਰਿਵਾਰ, ਇੰਨੇ ਪਿੰਡ ਰਹਿਣਗੇ, ਕਿੱਥੇ ਜਾਈਏ ਛੱਡ ਕੇ?
ਹੂੰ ਉਜਾੜਾ ਵੀ ਔਖਾ।
ਹੈਂ, ਉਜਾੜਾ ਔਖਾ ਗਾ, ਚਿੜੀ ਆਲਣਾ ਨਹੀਂ ਛੱਡ ਸਕਦੀ ਤੇ ਅਸੀਂ ਕਿਵੇਂ ਘਰ ਛੱਡ ਕੇ ਜਾਈਏ? ਇਹ ਤਾਂ ਸਰਕਾਰ ਨੂੰ ਸਮਝਣਾ ਚਾਹੀਦਾ ਵੀ ਇਹਨਾਂ ਨੂੰ ਅਸੀਂ ਕਿਉਂ ਪਰੇਸ਼ਾਨ ਕਰਦੇ ਪਏ ਹਾਂ।
ਹੂੰ ਹੂੰ ਜੇ ਉਜਾੜਾ ਹੁੰਦਾ ਫਿਰ ਕਿੱਥੇ ਕਿੱਥੇ ਜਾਓਗੇ ਮਾਤਾ, ਜਾਓਗੇ ਕਿੱਥੇ?
ਥਾਂ ਹੀ ਕੋਈ ਨਹੀਂ ਜਾਣ ਨੂੰ।
ਕਿੱਥੇ ਜਾਣਾ ਬੇਟੇ, ਇੱਥੇ ਰਵਾਂਗੇ ਅਸੀਂ, ਮਜ਼ਬੂਤ ਹੋ ਕੇ ਰਵਾਂਗੇ।
ਹੂੰ
ਅਸੀਂ ਆਪਦਾ ਹੱਕ ਲੜਾਂਗੇ, ਆਪਦਾ ਹੱਕ ਲੜ ਕੇ ਆਪਦਾ ਆਪਦੀ ਜਿਹੜੀ ਜ਼ਮੀਨ 'ਤੇ ਅਸੀਂ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਆਪਦਾ ਹੱਕ ਲੜ ਕੇ ਅਸੀਂ ਆਪਦਾ ਜਿਹੜਾ ਸਾਡਾ ਮੁਆਵਜ਼ਾ ਬਣਦਾ ਹੈ ਉਹ ਅਸੀਂ ਲਵਾਂਗੇ।
ਹੂੰ
ਜੋ ਸਾਨੂੰ ਜਾਨਾਂ ਹੀ ਦੇਣੀਆਂ ਪਈਆਂ ਤਾਂ ਵੀ ਅਸੀਂ ਦੇਵਾਂਗੇ। ਇਹ ਨਹੀਂ ਅਸੀਂ ਕਵਾਂਗੇ ਵੀ ਅਸੀਂ ਪਿੱਛੇ ਹਟਾਂਗੇ, ਅਸੀਂ ਇੱਥੇ ਬਵਾਂਗੇ।
ਹੂੰ
ਸਾਨੂੰ ਮੰਨ ਕੇ ਲੱਗੋ ਵੀ ਮਹੀਨਾ ਬਹਿਣ ਲੱਗ ਜਾਏ, ਸਾਲ ਲੱਗ ਜਾਏ, ਅਸੀਂ ਆਪਦਾ ਹੱਕ ਲੈ ਕੇ ਛੱਡਾਂਗੇ। ਅਸੀਂ ਭੁੱਖ ਹੜਤਾਲਾਂ ਵੀ ਕਰਾਂਗੇ, ਭੁੱਖੇ ਵੀ ਰਵਾਂਗੇ, ਡਾਂਗਾਂ ਵੀ ਖਾਵਾਂਗੇ, ਜੋ ਕੁਛ ਗੋਲੀਆਂ ਵੀ ਖਾਵਾਂਗੇ, ਸਭ ਕੁਛ ਕਰਾਂਗੇ ਤੇ ਅਸੀਂ ਹੱਕ ਆਪਦਾ ਹੱਕ ਲੜਾਂਗੇ।
ਹੂੰ ਕਿਸ ਤਰ੍ਹਾਂ ਦੇ ਨਾਲ ਆਬਾਦ ਕੀਤੀਆਂ ਇਹ ਜ਼ਮੀਨਾਂ ਜਿਹੜੀਆਂ ਨੇ, ਜਿਵੇਂ ਕਹਿੰਦੇ?
ਹਾਂਜੀ, ਸਾਡੇ ਮਾਤਾ ਪਿਤਾ ਆਏ ਸੀ ਪਾਕਿਸਤਾਨ, ਉੱਜੜ ਕੇ ਆਏ ਸੀ। ਉਦੋਂ ਬੜੀ ਲਹਿਰ ਆਈ ਸੀ, ਬੜੇ ਲੋਕ ਰੋਂਦੇ ਵੰਡ। ਸਾਡੇ ਮਾਂ ਪਿਓ ਜਿਹੜਾ ਇੱਕ ਇੱਕ ਸੂਟ 'ਚ ਆਏ ਸੀ, ਕੋਈ ਕੱਪੜਾ ਉੱਤੇ ਨਹੀਂ ਲੈ ਕੇ ਆਏ ਸੀ, ਬਿਲਕੁਲ ਇੱਕ ਇੱਕ ਲ- ਕੱਪੜਾ ਲੈ ਕੇ ਆਏ ਸੀਗੇ। ਉਹਨਾਂ ਨੇ ਆਉਂਦਿਆਂ ਸਾਰੇ ਇੱਥੇ ਜੰਗਲ ਬੀਆਬਾਨ ਸਿਰ ਖੁਦ ਮੈਂ ਆਪ ਜੰਗਲ ਪੱਟਿਆ। ਸਾਡਾ ਮਾਂ ਪਿਓ ਵੀ ਪੱਟਦਾ ਰਿਹਾ, ਅਸੀਂ ਸਿਰ ਖੁਦ ਆਪ ਪੱਟਦੇ ਹਾਂ। ਸੱਪਾਂ ਦੀਆਂ ਸਿਰੀਆਂ ਸੀ ਮੱਧ ਮੱਧ ਕੇ ਅਸੀਂ ਸਾਰਾ ਕੁਛ ਆਬਾਦ ਕੀਤੀ। ਸਾਡੀ ਰੋਟੀ ਰੋਜੀ ਜਿਹੜੀ ਸੀ ਨਾ ਉਹ ਖੋਹਣ ਲੱਗੇ ਆ। ਅਸੀਂ ਇੱਥੇ ਮਰ ਜਾਵਾਂਗੇ ਤੇ ਅਸੀਂ ਨਾ ਜਾਨਾਂ ਦੇ ਦਿਆਂਗੇ, ਅਸੀਂ ਹੱਕ ਦਾ ਲੈ ਕੇ ਅਸੀਂ ਕਬਜ਼ਾ ਨਹੀਂ ਛੱਡਾਂਗੇ, ਨਹੀਂ ਛੱਡਾਂਗੇ। ਇਨਕਲਾਬ ਜਿੰਦਾਬਾਦ।
ਹੂੰ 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 ਤਾਂ ਹੋਰ ਵੀ ਜਿਹੜੇ ਹੈਗੇ ਨੇ ਲੋਕ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਇਹ ਕਹਿੰਦੇ ਨੇ ਕਿ ਅਸੀਂ ਸਾਨੂੰ ਸਾਡਾ ਬਣਦਾ ਹੱਕ ਚਾਹੀਦਾ ਆ, ਅਸੀਂ ਹੋਰ ਨਹੀਂ ਕੁਝ, ਬਣਦੇ ਹੱਕ ਦੇ ਲਈ ਅਸੀਂ ਜਿਹੜਾ ਇੱਥੇ ਬੈਠੇ ਆ। ਤਾਂ ਗੱਲਬਾਤ ਕਰਾਂਗੇ ਜੀ। ਜੀ ਕੀ ਕਹੋਗੇ ਜੀ?
ਅਸੀਂ ਇਹੀ ਕਹਾਂਗੇ, ਜਿਹੜੀਆਂ ਸਰਕਾਰਾਂ ਸਾਡੇ ਬੱਚੇ ਭੁੱਖੇ ਮਾਰਦੀਆਂ, ਅਸੀਂ ਇੱਥੇ ਸ਼ਹੀਦੀਆਂ ਪਾ ਦਿਆਂਗੇ, ਪਰ ਜ਼ਮੀਨ ਨਹੀਂ ਛੱਡਾਂਗੇ, ਉਹਨਾਂ ਨੂੰ ਇੰਚ ਨਹੀਂ ਦਿਆਂਗੇ ਇੱਥੋਂ।
ਪਰ ਸਰਕਾਰ ਕਿਉਂ ਕਰੂ? ਉਹ ਤਾਂ ਕਹਿੰਦੀ ਸੀ ਕਿ ਅਸੀਂ ਆਮ ਆ, ਅਸੀਂ ਖਾਸ ਨਹੀਂ ਆ, ਅਸੀਂ ਤਾਂ ਆਮ ਲੋਕਾਂ ਦੇ ਆ, ਅਸੀਂ ਆਮ ਲੋਕਾਂ ਦੀ ਗੱਲ ਸੁਣਾਂਗੇ।
ਜੇ ਉਹ ਆਮ ਲੋਕਾਂ ਦੀ ਸਰਕਾਰ ਹੁੰਦੀ ਤੇ ਇੱਥੇ ਕਦੋਂ ਦੀ ਆ ਚੁੱਕੀ ਹੁੰਦੀ। ਅੱਜ ਸਾਨੂੰ ਪੰਜ ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਉਹ ਤਾਂ ਦਾ ਕੋਈ ਮੁਲਾਜ਼ਮ ਹੀ ਨਹੀਂ ਆਇਆ ਅੱਜ ਤਾਈਂ। ਉਹਨਾਂ ਦਾ ਕਰਿੰ- ਕਰਿੰਦਾ ਤੱਕ ਨਹੀਂ ਆਇਆ, ਮੁੱਖ ਮੰਤਰੀ ਨੇ ਤਾਂ ਆਉਣਾ ਹੀ ਕੀ ਸੀ, ਡੀ ਸੀ ਪੀ ਸੀ ਕੋਈ ਨਹੀਂ ਆਏਗੀ।
ਹੂੰ ਕਿੰਨੀ ਤੁਹਾਡੀ ਕਿੰਨੀ ਪੈਲੀ ਵਿੱਚ ਆ ਰਹੀ ਹੈ?
ਸਾਡੀ ਸਾਰੀ ਪੈਲੀ ਆ ਰਹੀ ਹੈ।
ਹਾਂਜੀ, ਇਹ, ਅ, ਕਿੰਨੀ ਬਾਪ
ਸਾ- ਸਾਡੀ ਜਿੰਨੀ ਕਿੰਨੇ ਆ ਗਏ, ਉਹ ਸਾਰੀ ਆ ਰਹੀ ਹੈ ਪੈਲੀ ਬ-
ਸਾਡਾ ਪੰਜ ਕਿੱਲੇ ਦਾ ਪੰਜ ਤਾਂ ਚ ਭਤੀਜੇ ਮੇਰੇ ਦੇ ਆ ਗਈ, ਸਾਡੀ ਪਹਿਲਾਂ ਆ ਗਈ।
ਪੂਰੀ ਦੀ ਪੂਰੀ ਵਿੱਚ ਆ ਰਹੀ ਹੈ।
ਸਾਡੇ, ਹਾਂਜੀ, ਸਾਡੀ ਪੂਰੀ ਬ- ਪੈਲੀ ਵਿੱਚ ਆ ਰਹੀ ਹੈਗੀ। ਜਿੰਨੇ ਅਸੀਂ ਇੱਥੇ ਮੰਜਾਰੇ ਬੈਠੇ ਆ ਨਾ, ਸਾਰਿਆਂ ਦੀ ਪੈਲੀ ਵਿੱਚ ਆ ਰਹੀ ਹੈ। ਕੋਈ ਉਹਨਾਂ ਆਂਦੇ ਤੁਹਾਨੂੰ ਐਵੇਂ ਹੀ ਕੱਢਣਾ, ਅਸੀਂ ਅਸੀਂ ਹੱਥ ਡਟ ਕੇ ਬੈਠੇ ਆ, ਆਪਦੇ ਸੀਨੇ ਤੇ ਜ਼ੋਰ ਤੇ ਬੈਠੇ ਹੈਗੇ ਆ।
ਤੇ ਫਿਰ ਹੁਣ ਗੁਜ਼ਾਰਾ ਕਿਵੇਂ ਹੋ ਜੇ ਖੋਹ ਲੈਂਦੇ ਆ ਫਿਰ ਕਿਵੇਂ ਗੁਜ਼ਾਰਾ?
ਖੋਵਣ ਦੇ ਦੇਣੀ ਨਹੀਂ, ਅਸੀਂ ਇੱਥੇ ਮਰ ਜਾਵਾਂਗੇ, ਮਿੱਟੀ 'ਚ ਹੀ ਮਿਲ ਜਾਵਾਂਗੇ, ਪ- ਪਹਿਲਾਂ ਮਰਾਂਗੇ। ਸਾਡੇ ਸੀਨੇ 'ਚ ਗੋਲੀ ਮਾਰਨ, ਮਾਰ ਕੇ ਤਾਂ ਭਾਵੇਂ ਲੈ ਜਾਣ, ਐਵੇਂ ਅਸੀਂ ਨਹੀਂ ਛੱਡਣੀ। ਬ- ਬਿਲਕੁਲ ਹਾਂਜੀ, ਆਪ ਅਸੀਂ ਆਬਾਦ ਕੀਤੀ ਹੈ, ਸਾਡੇ ਬਜ਼ੁਰਗਾਂ ਨੇ ਕੀਤੀ ਹੈ,
ਤੇ ਜਿਵੇਂ ਇਹ ਤਾਂ ਕਹਿੰਦੇ ਆਬਾਦ ਕੀਤੀਆਂ ਨੇ, ਆਪ ਹੀ ਜ਼ਮੀਨਾਂ ਆਬਾਦ ਕੀਤੀ।
ਤੇ ਇੰਨੇ ਕਿੱਕਰ ਤੇ ਰੁੱਖ ਛੋਟੇ ਛੋਟੇ
ਸਾਡੇ ਤੋਂ ਚਾਰ ਪੀੜ੍ਹੀਆਂ ਲੰਘ ਗਈਆਂ ਗੀਆਂ।
ਹੂੰ ਕਿਵੇਂ ਜੀ?
ਸਾਰੇ ਸੀਗੇ, ਛੋਟੇ ਛੋਟੇ ਰੁੱਖ ਸੀ, ਵੱਡੇ ਰੁੱਖ ਸੀ।
ਹਾਂਜੀ,
ਅਸੀਂ ਖੁਦ ਨਾਲ ਲਾ ਕੇ ਆਪਣੇ ਬਜ਼ੁਰਗਾਂ ਦੇ ਕੰਮ ਕਰਾਏ ਨੇ ਖਿੱਚ ਕੇ ਇੱਥੋਂ ਕ- ਬਾਹਰ ਕ- ਕਰਕੇ ਆ ਵਾਹੁਣ ਵਾਲੀ ਪੈਲੀ ਬਣਾ ਕੇ ਇੱਥੇ ਪਾਣੀ ਛੱਡਿਆ ਹੁੰਦਾ, ਪਾਣੀ ਕੋ- ਮਤਲਬ ਕਿ ਅੱਠ ਦਸ ਦਸ ਫੁੱਟ ਪਿਛਾਂ ਤੇ ਝੀਲ ਸੀ
ਝੀਲ ਹੁੰਦੀ ਸੀਗੀ
ਕਦੇ ਲੱਗਦਾ ਸੀ ਕਦੇ ਵੀ ਸਰਕਾਰ ਐਂ ਲੈ ਜੂਗੀ ਸਾਡੇ ਕੋਲ?
ਤਿਆਰ ਕੀਤੀ। ਨਾ, ਸਾਨੂੰ ਤੇ ਅੱਗੇ ਪਹਿਲਾਂ ਤੇ ਨਹੀਂ ਦਿਮਾਗ 'ਚ ਸੀ, ਨਹੀਂ ਸੀ। ਜਦੋਂ ਤਾਂ ਅਸੀਂ ਕਰਦੇ ਤਾਂ ਅੱਜ ਨੂੰ ਪੱਕੇ ਹੁੰਦੇ।
ਹੂੰ
ਤੇ ਹੁਣ ਨੇ
ਠੀਕ ਹੈ, ਹੁਣ ਜੇ ਇਹ ਹਿੱਲ ਕੇ ਉਲਟ ਹੋਣ ਲੱਗ ਗਏ ਤਾਂ ਅਸੀਂ ਵੀ ਉਲਟ ਹੋਣ ਲੱਗ ਗਏ। ਸਾਡਾ ਸਹਿਮਤ ਰੱਖਣਾ।
ਹਾਂਜੀ,
ਸਾਨੂੰ
ਸਾਨੂੰ ਸਾਰੀਆਂ ਸਰਕਾਰਾਂ ਹੀ ਇਹ ਲਾਰਾ ਲਾਉਂਦੀ ਰਹੀਆਂ ਜੀ, ਤੁਹਾਨੂੰ ਪੱਕੀ ਕਰ ਦਿਆਂਗੇ, ਪੱਕੀ ਕਰ ਦਿਆਂਗੇ। ਪਹਿਲਾਂ ਅਕਾਲੀ ਪਾਰਟੀ ਆਈ, ਫਿਰ ਕਾਂਗਰਸ ਆਈ, ਹੁਣ ਆਮ ਆਦਮੀ ਪਾਰਟੀ। ਸਾਨੂੰ ਇਹੀ ਵਿਸ਼ਵਾਸ ਦਿਵਾਉਂਦੇ ਰਹੇ ਵੀ ਤੁਹਾਡੀ ਜ਼ਮੀਨ ਪੱਕੀ ਕਰਾਂ, ਪਰ ਹੁਣ ਸਾਨੂੰ ਮਰਨ ਤੇ ਤੁਲੇ ਹੋਏ ਆ ਜੀ ਵੀ ਸਾਡੀ ਆ ਕਿੱਲਾ ਕਿੱਲਾ ਪੈਲੀ ਆਉਂਦੀ, ਅਸੀਂ ਜਾਵਾਂਗੇ ਕਿੱਥੇ? ਜੇ ਅਸੀਂ ਆਪਦੇ ਘਰ ਛੱਡ ਕੇ ਜਾਵਾਂਗੇ ਤਾਂ।
ਇਹਨਾਂ ਨੇ ਵੀ ਕਿਹਾ ਸੀ ਕਿ ਪੱਕੇ ਤੁਹਾਨੂੰ ਕਰਾਂਗੇ ਪੱਕੀ ਜ਼ਮੀਨ।
ਜ਼ਰੂਰ ਕਿਹਾ ਸੀ, ਹਾਂਜੀ ਕਿਹਾ ਸੀ। ਵੋਟਾਂ ਵੇਲੇ ਇਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਸਾਰੀ ਤੁਹਾਡੀ ਰਜਿਸਟਰੀ ਕਰਕੇ ਤੁਹਾਡੀ ਪੱਕੀ ਕਰਕੇ ਦੇਵਾਂਗੇ, ਤੁਹਾਡਾ ਇੱਕ ਰੁਪਈਆ ਨਹੀਂ ਲੱਗੂਗਾ।
ਵੋਟਾਂ ਵੇਲੇ ਸਾਰੇ।
ਪਰ ਅੱਜ ਕਹਿੰਦੇ ਅਸੀਂ ਬਾਈਕਾਟ ਨੇ, ਤੁਹਾਨੂੰ ਇੱਕ ਰੁਪਈਆ ਦੇਣਾ ਨਹੀਂ। ਦੱਸੋ ਸਰ, ਅਸੀਂ ਕਿਹੜੇ ਪਾਸੇ ਜਾਈਏ?
ਹੂੰ
ਅਸੀਂ ਤਾਂ ਹੁਣ ਸੰਘਰਸ਼ ਜਿੰਨਾ ਚਿਰ ਅਸੀਂ ਲੜਾਂਗੇ, ਜਿੰਨਾ ਚਿਰ ਸਾਡੇ 'ਚ ਜਾਨ, ਅਸੀਂ ਲੜਾਂਗੇ
ਜੇਕਰ
ਜੀ ਹਾਂਜੀ।
ਸੰਘਰਸ਼।
ਜੇਕਰ ਸਰਕਾਰ ਸਾਡੀਆਂ ਲਾਸ਼ਾਂ ਉੱਤੋਂ ਦੀ ਲੰਘ ਕੇ ਇਹ ਕਰਦੀ ਹੈ, ਇਹਦਾ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੈ, ਅਸੀਂ ਨਹੀਂ ਜ਼ਿੰਮੇਵਾਰ। ਇਹ ਸਾਰਾ ਪ੍ਰਸ਼ਾਸਨ ਜ਼ਿੰਮੇਵਾਰ ਹੈ ਜਾਂ ਐਮ ਐਲ ਏ, ਐਮ ਪੀ ਜੋ ਵੀ ਇੱਥੋਂ ਦੇ ਬੰਦੇ ਆ, ਸਾਨੂੰ ਲਾਰੇ ਲਾ ਕੇ ਤੁਰ ਜਾਂਦੇ ਆ। ਪਹਿਲੀ ਗੱਲ ਤਾਂ ਸਾਡੇ ਮੁਜ਼ਾਹਰੇ ਗਲਤ ਆ, ਅਸੀਂ ਇਲੈਕਸ਼ਨਾਂ ਤੇ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਚਾਹੇ।
ਤਾਂ ਜਿਸ ਤਰ੍ਹਾਂ ਦੇ ਨਾਲ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਇੱਥੇ ਅਸੀਂ ਇਹ ਜ਼ਮੀਨਾਂ ਆਬਾਦ ਕੀਤੀਆਂ ਨੇ, ਸਾਡਾ ਹੱਕ ਜਿਹੜਾ ਇਹਨਾਂ ਜ਼ਮੀਨਾਂ ਦੇ ਉੱਪਰ ਬਣਦਾ, ਅਸੀਂ ਆਪਣੀਆਂ ਜਿਹੜੀਆਂ ਨੇ ਉਹ ਹੱਕ ਮੰਗ ਰਹੇ ਹਾਂ। ਇਹ ਕਹਿੰਦੇ ਨੇ ਕਿ ਹਰ ਸਰਕਾਰ ਆਉਂਦੀ ਹੈ, ਹਰ ਪਾਰਟੀ ਆਉਂਦੀ ਹੈ, ਉਹ ਪਾਰਟੀ ਸਾਨੂੰ ਲਾਰਾ ਲਾ ਕੇ ਜਿਹੜਾ ਉਹ ਮੁੜ ਜਾਂਦੀ ਹੈ, ਪਰ ਕੀਤਾ ਕੁਛ ਨਹੀਂ। ਇਹ ਵੀ ਆਏ ਸੀ, ਇਹਨਾਂ ਨੇ ਵੀ ਸਾਨੂੰ ਕਿਹਾ ਕਿ ਤੁਹਾਡੀਆਂ ਭਾਈ ਪੱਕਿਆਂ ਕਰਾਂਗੇ, ਰਜਿਸਟਰੀਆਂ ਜਿਹੜੀਆਂ ਉਹ ਕਰਾਂਗੇ, ਪਰ ਕੀਤਾ ਇਹਨਾਂ ਨੇ ਵੀ ਕੁਛ ਨਹੀਂ। ਜਿਵੇਂ ਮਾਤਾ ਜੀ ਨੇ ਪਾਕਿਸਤਾਨ ਜਾਣ ਦਾ ਕਹਿੰਦੇ ਨੇ ਕਿ ਤੁਸੀਂ ਪਾਕਿਸਤਾਨ ਤੁਰ ਜਾਓ, ਇਹ ਫਿਰ ਐਵੇਂ ਕਿਵੇਂ ਸਰੂ? ਪਹਿਲਾਂ ਤੁਸੀਂ ਇੰਨਾ ਟਾਈਮ ਇੱਥੇ ਰਹੇ ਹੋ ਕਿ ਇਹ ਕਿਵੇਂ ਚੱਲੂ?
ਇੰਨਾ ਚਿਰ ਟਾਈਮ ਰਹੇ ਆ ਇੱਥੇ ਤੇ ਨਾ ਸਾਡੀ ਅੱਗੇ ਸੁਣਾਈ ਕਰੀ ਇਹਨੇ, ਅਸੀਂ ਰੋਂਦੇ ਖਪਦੇ ਰਹਿ ਗਏ ਤੇ ਧੱਕਾਬਾਜ਼ੀ ਕਰ ਰਹੀ।
ਹੂੰ ਹਾਂ ਹਾਂ
ਚਾਰ ਜੀ ਸੀ ਸਾਰੇ ਤੇ ਇੰਨਾ ਇਕੱਠ ਹੁੰਦਾ ਤਾਂ ਨਾ ਧੱਕਾਬਾਜ਼ੀ ਹੁੰਦੀ ਲੈਣ ਵੇਰੀ, ਤੇ ਹੁਣ ਧੱਕਾ ਫਿਰ ਹੋਈ ਆ ਸਾਡੇ ਨਾਲ।
ਹਾਂ ਹੂੰ ਲੈਣ ਵੇਲੇ ਵੀ ਹੋਈ ਹੈ ਪਹਿਲਾਂ ਜਦੋਂ ਰੇਲਵੇ ਲਾਈਨ ਨਿਕਲੀ?
ਹਾਂ, ਲੈਣ ਅਸੀਂ ਚਾਰੇ ਜੀ ਕਰਦੇ ਸੀਗੇ, ਚਾਰਾਂ ਨੂੰ ਵੜ ਲਿਆ।
ਹੂੰ
ਇੱਥੇ ਪੁਲਿਸ ਕੋਈ ਬਾਹਲੀ ਛਾਪਾ ਮਾਰਿਆ ਉਹਨਾਂ ਨੇ, ਜੇ ਦਿਨੇ ਆਉਂਦੇ ਤਾਂ ਸਾਰੇ ਇਕੱਠੇ ਹੋ ਜਾਂਦੇ, ਉਹਨਾਂ ਨੇ ਛਾਪਾ ਹੀ ਲੈ ਮਾਰਿਆ। ਤੇ ਹੁਣ ਵੀ ਸਾਡੇ ਨਾਲ ਧੱਕਾ ਕਰ ਰਹੇ ਸੀ।
ਹੂੰ
ਗਿਆਰਾਂ ਤਰੀਕ ਨੂੰ ਇੱਥੇ ਟਰਾਲੀਆਂ ਭਰ ਕੇ ਤੇ ਕਰੇਨਾਂ ਆ ਗਈਆਂ ਸੀ ਤੇ ਸਾਡੇ ਇਕੱਠ ਨੇ ਬਚਾਇਆ।
ਹੂੰ
ਤੇ ਅਸੀਂ ਆਪਦਾ ਹੱਕ ਲੈਣਾ ਚਾਹੁੰਦੇ ਹਾਂ, ਪੱਕੀਆਂ ਪੈਲੀਆਂ ਕਰ ਦੇਵੇ, ਹੱਕ ਆਪਦਾ ਸਾਨੂੰ ਮਿਲਣਾ ਚਾਹੁੰਦੇ ਹਾਂ।
ਹੂੰ
ਸਾਡਾ ਮਾਂ ਪਿਓ ਬਜ਼ੁਰਗ ਬ- ਪੱਟ ਪੱਟ ਕੇ ਬੁਚੜੀਆਂ ਟਿੱਬੇ ਆ, ਹੁਣ ਤਾਂ ਟਿੱਬਾ ਇੱਥੇ ਸਾਡੇ ਖੇਤ ਰਿਹਾ ਤੇ ਸਾਰੀ ਉਸ ਨੁੱਕਰ ਤੋਂ ਤੇ ਇਸ ਨੁੱਕਰ ਤਾਈਂ ਸਾਰੀ ਆਂਦੇ ਇੰਨਾ ਨਿਕਲਣਾ ਬਾਈਪਾਸ, ਤੇ ਅਸੀਂ ਕਿੱਥੇ ਜਾਵਾਂਗੇ ਬੱਚੇ ਲੈ ਕੇ? ਛੋਟੇ ਛੋਟੇ ਬੱਚੇ ਹਨ, ਸਾਰੇ ਰੁਲ ਜਾਣਗੇ।
ਸਾਰੇ ਰੁੱਲ ਜਾਣਗੇ।
ਅਸੀਂ ਭਾਵੇਂ ਮਰ ਜਾਈਏ, ਭਾਵੇਂ ਸਾਡੇ ਉੱਤਦੀ ਲਗਾ ਦੇਵਣ, ਅਸੀਂ ਮੈਂ ਅੱਗੇ ਖੜਾਂਗੀ ਵੀ ਅਸੀਂ ਨਹੀਂ ਛੱਡਣੀ, ਨਹੀਂ ਛੱਡਣੀ।
ਹੂੰ ਹੂੰ ਜੀ ਜੀ।
ਹਾਂ।
ਇਸ ਉਮਰ ਦੇ ਵਿੱਚ ਤਾਂ ਬੇਬੇ ਬੈਠਣਾ ਵੀ ਔਖਾ ਹੋ ਜਾਂਦਾ ਹੋਣਾ। ਇਸ ਉਮਰ ਦੇ ਵਿੱਚ ਬੈਠੇ ਹੋ, ਇਸ ਉਮਰ 'ਚ ਤਾਂ ਬੈਠਣਾ ਵੀ ਔਖਾ ਹੋ ਜਾਂਦਾ ਹੋਣਾ।
ਔਖਾ ਬਹਿਣਾ ਪੈਂਦਾ ਏ।
ਹਾਂ
ਤੇ ਅਸੀਂ ਨਾ ਇਹ ਮਾਂ ਪਿਓ ਸਾਡਾ ਤਾਂ ਗਿਆ ਮਰ, ਹੁਣ ਜ਼ਮੀਨ ਬਣਾਈ ਹੈ, ਕਿੱਲਾ ਕਿੱਲਾ ਹੈ ਸਾਡੇ ਕੋਲ, ਤੇ ਸਾਨੂੰ ਹੁਣ ਹੱਕ ਮਿਲ ਜਾਵੇ। ਕਿਉਂ ਸਾਨੂੰ ਕਿਤੇ ਅਸੀਂ ਬੱਚਿਆਂ ਨੂੰ ਲੈ ਜਾਵਾਂਗੇ? ਅਗਰ ਥਾਂ ਵੀ ਸਾਡੀ ਹੈ ਹੀ ਨਹੀਂ, ਅਸੀਂ ਕਿਤੇ ਜਾਵਾਂਗੇ? ਹੈਂ? ਹਾਂ, ਅਸੀਂ ਤਾਂ ਬੜੇ ਮ- ਬਣਾਈਏ ਜ਼ਮੀਨ, ਔਖੀ ਬਣਾਈ ਹੈ, ਬੂਟੇ ਸੀ ਤੇ ਉਹ ਸਾਡਾ ਪਿਓ ਵੀ ਸੀ ਜਿੰਦਾ ਸੀ ਤੇ ਉਦੋਂ ਪੱਟਦਾ ਸੀ ਉਹ ਜ਼ਮੀਨ, ਅਸੀਂ ਮਸੇ ਬਣਾਈ ਹੈ। ਉਹਦੀ ਮੈਂ ਲੜਕੀ ਹਾਂ ਤੇ ਮੈਂ ਹੁਣ ਦੁਖੀ ਬਹੁਤ ਹਾਂ। ਹਾਂ, ਹੁਣ ਅਸੀਂ ਕਿਤੇ ਜਾਵਾਂਗੇ? ਹਾਂ।
ਇਹਨਾਂ ਤੋਂ ਉਮੀਦ ਸੀ ਮਾਤਾ ਜੀ, ਇਹਨਾਂ ਤੋਂ ਉਮੀਦ ਸੀ ਕਿ ਇਹ ਵੀ ਇਦਾਂ ਕਰਨਗੇ? ਕਿਉਂਕਿ ਐ ਕਹਿੰਦੇ ਸੀ ਅਸੀਂ ਆਮ ਆ, ਅਸੀਂ ਆਮ ਆ, ਅਸੀਂ ਨਹੀਂ ਕਰਦੇ ਸੀ। ਹੈ ਸੀ ਜੀ ਇਹਨਾਂ ਤੋਂ ਉਮੀਦ ਵੀ ਇਹ ਵੀ ਇਦਾਂ ਦਾ ਕੁਝ? ਇੱਕ ਮਿੰਟ, ਹੈ ਸੀ ਇਹਨਾਂ ਤੋਂ ਉਮੀਦ ਵੀ ਇਹ ਵੀ ਇਹੋ ਜਿਹਾ ਕੁਝ ਕਰਨਗੇ, ਜਿਵੇਂ ਕਹਿ ਰਹੇ ਕਿ ਪੰਜਾਬ ਸਰਕਾਰ ਦੀ ਕਿ ਪੰਜਾਬ ਸਰਕਾਰ ਵੀ ਨਹੀਂ ਸਾਨੂੰ ਪੈਸਾ ਦੇ ਰਹੀ?
ਕੁਛ ਵੀ ਨਹੀਂ ਦੇ ਰਹੀ।
ਕੁਝ ਵੀ ਨਹੀਂ।
ਕਿੱਲਾ ਕਿੱਲਾ ਚਾਰ ਚਾਰ ਕਨਾਲੀ ਹੈ ਇਹ। ਹੁਣ ਸਾਨੂੰ ਜ਼ਮੀਨ ਦੇ, ਹਾਂ, ਥੋੜ੍ਹੀ ਥੋੜ੍ਹੀ ਪੈਲੀ, ਜ਼ਿਆਦੀ ਕੋਈ ਨਹੀਂ ਸਾਡੇ ਕੋਲ।
ਥੋੜੀ ਥੋੜੀ ਪੈਲੀ ਹੋਈ ਆ। ਹਾਂ,
ਤੇ ਹੁਣ ਅਸੀਂ ਕਿਤੇ ਜਾਈਏ? ਅਸੀਂ ਤਾਂ ਇੱਥੇ ਹੀ ਬੈਠੇ ਮਰਾਂਗੇ, ਜੀਵਾਂਗੇ, ਇੱਥੇ ਹੀ ਮਰਾਂਗੇ।
ਗੁਜ਼ਰ ਬਸਰ ਵੀ ਖੇਤੀ ਤੋਂ ਹੀ ਹੁੰਦਾ ਹੋਣਾ, ਪਰਿਵਾਰ ਵੀ?
ਹਾਂ, ਖੇਤ, ਹਾਂ, ਪਰਿਵਾਰ ਹੀ ਖੇਤੀ 'ਚ ਹੀ ਹੁੰਦਾ ਹੈ।
ਹਾਂ,
ਕਿਸੇ ਕੋ ਦੋ ਕਨਾਲੀ ਆ ਗਈਆਂ, ਕਿਸੇ ਕੋ ਕਿੱਲਾ ਆ ਗਿਆ, ਕਿਸੇ ਕੋ ਅੱਧੀ ਆ ਗਈ, ਬਸ ਇੰਨੀਆਂ ਪੈਲੀਆਂ, ਜ਼ਿਆਦੀਆਂ ਪੈਲੀਆਂ ਸਾਡੇ ਕੋਲ ਕੋਈ ਨਹੀਂ।
ਹੂੰ, ਇੰਨੇ ਇੰਨੀਆਂ ਪੈਲੀਆਂ।
ਇੰਨੀਆਂ ਇੰਨੀਆਂ ਪੈਲੀਆਂ ਹਨ ਤੇ ਅਸੀਂ ਮਰਾਂਗੇ, ਜੀਵਾਂਗੇ ਹੁਣ ਇੱਥੇ ਹੀ।
ਹੂੰ, ਹਾਂਜੀ ਹਾਂਜੀ।
ਉਹ ਵੀ ਸਰਕਾਰ ਧੱਕਾ ਕਰ ਰਹੀ ਹੈ।
ਹਾਂ
ਕੋਈ ਹੋਰ ਰੁਜ਼ਗਾਰ ਵੀ ਹੈ ਨਹੀਂ।
ਹਾਂ
ਰੇਲਵੇ ਲਾਈਨ ਲੰਘੀ ਸੀ, ਉਦੋਂ ਵੀ ਇਹਨਾਂ ਨੇ ਸਾਡੇ ਤੇ ਸਵੇਰੇ ਚਾਰ ਵਜੇ ਅਟੈਕ ਕਰਤਾ ਸੀਗਾ।
ਹੂੰ
ਸਾਡੇ ਜਿਹੜੇ ਬੰਦੇ ਸੀਗੇ, ਉਹਨਾਂ ਨੂੰ ਫੜ ਕੇ ਬਿਠਾ ਲਿਆ ਤੇ ਮੈਨੂੰ ਖੁਦ ਨੂੰ ਫੜ ਕੇ ਲੈ ਗਏ।
ਹੂੰ। ਹੁਣ ਵੀ ਫਿਰ ਡਰ ਲੱਗਦਾ ਕਿਤੇ ਉਹ ਚੀਜ਼ ਐਤਕੀ ਫਿਰ ਨਾ ਕਰ ਦੇਣ?
ਹੁਣ ਡਰ ਤਾਂ ਲੱਗਦਾ, ਬਾਕੀ ਹੁਣ ਡਰਦੇ ਤਾਂ ਨਹੀਂ ਹੈ। ਹੁਣ ਜਿਹੜਾ ਅਸੀਂ ਮੋਰਚਾ ਦਾ ਕੰਮ ਵਿੱਢਿਆ, ਇਹ ਅਸੀਂ ਨੇਤਰੇ ਚਾੜ ਕੇ ਹੀ ਉੱਠਾਂਗੇ, ਮਰ ਜਾਂਗੇ, ਮਾਰ ਦਿਆਂਗੇ।
ਹਾਂ,
ਜੇ ਸਾਡੇ ਤੇ ਲਾਠੀ ਚਾਰਜ ਕਰਨਗੇ, ਅਸੀਂ ਉਹਦਾ ਅੱਗੋਂ ਮੁਕਾਬਲਾ ਵੀ ਕਰਾਂਗੇ।
ਹੂੰ
ਬਾਕੀ ਅਸੀਂ ਇੱਥੋਂ ਉੱਠਣ ਵਾਲੇ ਨਹੀਂ ਹੈਗੇ ਹਾਂ ਤੇ ਅਸੀਂ ਮਾਲਕੀ ਹੱਕ ਲੈ ਕੇ ਉੱਠਾਂਗੇ।
ਹੂੰ
ਇਹ ਸਾਡਾ ਸਰਕਾਰ ਨੂੰ ਚੈਲੰਜ ਹੈ ਤੇ ਬਸ ਸਾਡੀ ਮੰਗ ਆਹੀ ਹੈ।
ਹੂੰ ਹੂੰ ਹੂੰ। ਤਾਂ ਇਹ ਗੱਲਬਾਤ ਜਿਹੜੀ ਹੈਗੀ ਉਹ ਕੀਤੀ ਆ ਸੰਘਰਸ਼ੀ ਯੋਧੇ ਜਿਹੜੇ ਬਹੁਤ ਨੇ, ਤਾਂ ਗੱਲਬਾਤ ਹਰ ਇੱਕ ਤੋਂ ਜਿਹੜੇ ਆ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਆਖਿਰ ਮਾਜਰਾ ਕੀ ਆ। ਤਾਂ ਮਾਜਰਾ ਇਹੀ ਆ ਕਿ ਕਹਿੰਦੇ ਕਿ ਸਾਨੂੰ ਸਾਡਾ ਬਣਦਾ ਹੱਕ ਮਿਲੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਇਹ ਰੇਲਵੇ ਲਾਈਨ ਜਿਹੜੀ ਇਹ ਲੰਘੀ ਹੈ, ਕਹਿੰਦੇ ਨੇ ਕਿ ਉਦੋਂ ਵੀ ਸਾਡੇ ਨਾਲ ਜਿਹੜਾ ਹੈਗਾ ਉਹ ਧੱਕਾ ਕੀਤਾ ਗਿਆ, ਉਦੋਂ ਵੀ ਜਿਹੜਾ ਸਾਡੇ ਨਾਲ ਉਹ ਧੱਕਾ ਹੋਇਆ। ਤਾਂ ਇਸ ਕਰਕੇ ਅਸੀਂ ਇਸ ਵਾਰੀ ਪੱਕਾ ਮੋਰਚਾ ਲੱਗਿਆ ਹੋਇਆ। ਇੱਥੋਂ ਤੱਕ ਕਹਿੰਦੇ ਨੇ ਕਿ ਅਸੀਂ ਇਹ ਪੱਕੇ ਮੋਰਚੇ ਦੇ ਵਿੱਚ ਜਿਹੜੇ ਹੈਗੇ ਬੈਠੇ ਆ, ਜਿੰਨਾ ਚਿਰ ਸਾਨੂੰ ਸਾਡੇ ਬਣਦੇ ਹੱਕ ਨਹੀਂ ਦਿੱਤੇ ਜਾਂਦੇ ਓਨੀ ਦੇਰ ਅਸੀਂ ਇੱਥੇ ਹੀ ਰਹਾਂਗੇ। ਕਿਉਂਕਿ ਕੋਈ ਬਹੁਤੇ ਵੱਡੇ ਕਿਸਾਨ ਨਹੀਂ ਆ, ਥੋੜ੍ਹੇ ਥੋੜ੍ਹੀਆਂ ਪੈਲੀਆਂ ਵਾਲੇ, ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਵਾਲੇ ਜਿਹੜੇ ਹੈਗੇ ਉਹ ਕਿਸਾਨ ਨੇ। ਇਹ ਕਹਿੰਦੇ ਨੇ ਕਿ ਸਾਡਾ ਗੁਜ਼ਰ ਬਸਰ ਜਿਹੜਾ ਉਹ ਖੇਤੀਬਾੜੀ ਦੇ ਸਿਰ ਤੇ ਹੀ ਹੁੰਦਾ, ਤੇ ਜੇ ਜ- ਪ੍ਰਸ਼ਾਸਨ ਜਦੋਂ ਕਿ ਇਹ ਕਹਿੰਦਾ ਕਿ ਭਾਵੇਂ ਤੁਸੀਂ ਇਹਨਾਂ ਚੀਜ਼ਾਂ ਨੂੰ ਛੱਡ ਕੇ ਪਾਕਿਸਤਾਨ ਦੇ ਵਿੱਚ ਜਿਹੜਾ ਹੈਗਾ ਉਹ ਚਲੇ ਜਾਓ, ਇਹ ਕਹਿੰਦੇ ਅਸੀਂ ਸਿਰਫ ਆਪਣਾ ਬਣਦਾ ਹੱਕ ਲੈਣਾ, ਅਸੀਂ ਆਪਣਾ ਬਣਦਾ ਹੱਕ ਜਿਹੜਾ ਉਹ ਮਿਲ ਰਹੇ ਹਾਂ, ਮੰਗ ਰਹੇ ਹਾਂ। ਜੁੜੇ ਰਹੋ R M B television ਦੇ ਨਾਲ, ਆਪਣੇ ਦੋਸਤ Jass Grewal ਦਿਓ ਇਜਾਜ਼ਤ। ਧੰਨਵਾਦ ਜੀ।